ਅਸੀਂ ਬਿਲਕੁਲ ਉਹਦੇ ਖਿਲਾਫ ਹੈ, ਕਿਉਂਕਿ ਮਾਫੀ ਉਹਦਾ ਹੱਲ ਨਹੀਂ ਹੈ। ਜੇਕਰ ਇਹਨਾਂ ਤੇ ਪਰਚਾ ਦਰਜ ਹੋਊਗਾ ਤੇ ਇਹਨਾਂ ਨੂੰ ਪਤਾ ਲੱਗੂਗਾ ਕਿ ਗਾਂਹ ਤੋਂ ਕਿਸੇ ਧਰਮ ਦਾ ਮਜ਼ਾਕ ਉਡਾਣਾ, ਕਿਸੇ ਧਰਮ ਦੀ ਬੇਅਦਬੀ ਕਰਨ ਦਾ ਮਤਲਬ ਇਹ ਹੁੰਦਾ ਕਿ ਪਰਚਾ ਦਰਜ ਕਰਕੇ ਤੇ ਜੇਲ੍ਹ ਦੀਆਂ ਸਲਾਖਾਂ ਦੇਖਣੇ ਪੈਂਦੀ ਹੈ।
ਤੇ ਮੰਦਰ ਵਾਲੇ ਤੇ ਕਹਿ ਰਹੇ ਆ ਕਿ ਅਸੀਂ ਮਾਫੀ ਦੇ ਦਿੱਤੀ ਇਹਨਾਂ ਨੂੰ।
ਇੱਕ ਟੁੱਚਾ ਜਿਹਾ ਬੰਦਾ ਹੁੰਦਾ, ਉਹਨੂੰ ਕੱਲ ਨੂੰ ਸਰੂਪ ਦੇ ਦਿੰਦੇ ਭਗਵਾਨ ਦਾ, ਤੇ ਉਹ ਸਭ ਤੋਂ ਵੱਡੀ ਬੇਅਦਬੀ ਅਸੀਂ ਲੋਕ ਕਰ ਰਹੇ ਜਿਹੜੇ ਆਪਣੇ ਜਗਰਾਤਿਆਂ ਦੇ ਵਿੱਚ ਜਾ ਕੇ ਔਰ ਇਦਾਂ ਦੇ ਕਰਮ, ਇਦਾਂ ਦੇ ਲੋਕਾਂ ਨੂੰ ਸਰੂਪ ਬਣਾ ਰਹੇ, ਬਿਲਕੁਲ ਗਲਤ ਇਹਦਾ ਅਸੀਂ
ਹੂੰ ਤੇ ਜੇ ਪਰਚਾ ਨਾ ਸਰਕਾਰ ਦਰਜ ਕਰੇ, ਮਾਫੀ ਦੇ ਦਿੱਤੀ ਜਾਵੇ, ਤੁਹਾਡੇ ਸੰਗਠਨ ਜਿਹੜੇ ਮਾਫੀ ਵਾਲੇ, ਤੁਹਾਡੇ ਤੁਹਾਡੇ ਸੰਗਠਨ ਹੀ ਜਿਹੜੇ ਆ, ਤੁਹਾਡੇ ਸੰਗਠਨ ਹੀ ਉਹ ਮਾਫੀ ਵਾਲੇ ਪਾਸੇ ਵੀ ਤੁਰੇ ਹੋਏ।
ਤੇ ਦੇਖੋ ਦੇਖੋ ਮਾਫੀ ਮਾਫੀ ਇੱਕ ਮੇਰੀ ਮੇਰੀ ਪੱਤਰਕਾਰ ਸਾਹਿਬ ਮੇਰੀ ਸੁਣੋ ਇੱਕ ਗੱਲ, ਮਾਫ ਦੇਖੋ ਸਾਡੇ ਦੇਵੀ ਦੇਵਤਾ ਦਾ ਅਪਮਾਨ ਹੁੰਦਾ ਤੇ ਸਾਨੂੰ ਪਰਚਾ ਕਰਾਉਣ ਲਈ ਰੋਡਾਂ ਤੇ ਬਹਿਣਾ ਪੈਂਦਾ, ਸੜਕਾਂ ਤੇ ਬਹਿਣਾ ਪੈਂਦਾ। ਕਿਉਂ? ਕਿਉਂਕਿ ਸਾਡੀ ਹਿੰਦੂਆਂ ਦੀ ਸਰਕਾਰ ਨਹੀਂ ਆ। ਕਿਆ Bhagwant ਮਾਨ ਸਾਹਿਬ ਨੂੰ ਦੋਨਾਂ ਨੂੰ ਇੱਕ ਨਜ਼ਰੀਆ ਨਾਲ ਨਹੀਂ ਦੇਖਣਾ ਚਾਹੀਦਾ? ਹਿੰਦੂਆਂ ਨੂੰ ਵੀ ਇੱਕ ਨਜ਼ਰੀਆ ਨਾਲ ਦੇਖਣਾ ਚਾਹੀਦਾ। ਬਹੁਤ ਵਧੀਆ ਕੰਮ ਕੀਤਾ Bhagwant ਮਾਨ ਸਰਕਾਰ ਨੇ, ਜਿਨ੍ਹਾਂ ਨੇ ਸ਼੍ਰੀ ਹਰਮੰਦਰ ਸਾਹਿਬ ਨੂੰ ਧਮਕੀ ਦਿੱਤੀ, ਉਹ ਬੰਦੇ ਫੜੇ, ਬਹੁਤ ਵਧੀਆ ਕੰਮ ਹੈ, ਫੜਨੇ ਚਾਹੀਦੇ ਆ। ਗੁਰੂ ਘਰ ਦੀ ਜੇਕਰ ਗੁਰੂ ਘਰ ਨੂੰ ਕੋਈ ਇਦਾਂ ਦੀ ਗੱਲ ਕਰੂਗਾ, ਉਹ ਬਖਸ਼ੇ ਨਹੀਂ ਜਾਣੇ ਚਾਹੀਦੇ। ਲੇਕਿਨ Bhagwant ਮਾਨ ਸਰਕਾਰ ਨੂੰ ਹਿੰਦੂਆਂ ਵੱਲ ਵੀ ਦੇਖਣਾ ਚਾਹੀਦਾ। ਐਡੇ ਐਡੀਆਂ ਫੈਕਟਰੀਆਂ ਫੜੀਆਂ, ਗਊ ਮਾਤਾ ਦੀ ਹੱਤਿਆ ਹੋ ਰਹੀ, ਬੇਅਦਬੀ ਹੋ ਰਹੀ ਹੈ, ਇੱਕ ਵਾਰੀ ਵੀ Bhagwant ਮਾਨ ਸਰਕਾਰ ਦਾ ਬਿਆਨ ਆਂਦਾ ਨਹੀਂ ਆਂਦਾ। ਕਿਉਂ? ਕਿਉਂਕਿ ਉਹਨਾਂ ਨੂੰ ਸਿਰਫ ਹਿੰਦੂ ਵੋਟਾਂ ਵੇਲੇ ਦਿਖਦੇ ਔਰ ਵੋਟਾਂ ਵੇਲੇ ਉਹਨਾਂ ਨੇ ਵੋਟਾਂ ਲੈਣੀਆਂ ਹੁੰਦੀਆਂ।
ਜਦੋਂ ਉੱਨੀ ਸੌ ਚੁਰਾਸੀ ਦੇ ਦੰਗੇ ਸ਼ੁਰੂ ਹੁੰਦੇ, ਤੁਸੀਂ ਸ਼ਿਵ ਸੈਨਾ ਵਾਲੇ ਦੁਬਾਰਾ ਉਸ ਜ਼ਖਮ ਨੂੰ ਹਰਾ ਕਰ ਦਿੰਦੇ ਹੋ, ਇਹ ਕਾਹਦੇ ਲਈ ਚੱਕਰ ਹੈ?
ਨਹੀਂ ਨਹੀਂ, ਬਿਲਕੁਲ ਇਹ ਚੀਜ਼ ਗਲਤ ਹੈ। ਤੇ ਆਤੰਕਵਾਦ ਦਾ ਅਸੀਂ ਤਾਂ ਵਿਰੋਧ ਕਰ ਰਹੇ ਹਾਂ। ਤੁਸੀਂ ਅਸੀਂ ਆਤੰਕਵਾਦ ਦਾ ਵਿਰੋਧ ਵੀ ਤਾਂ ਕਰਦੇ ਆ ਕਿਉਂਕਿ ਇਹ ਉਹ ਟੈਰਰਿਜ਼ਮ ਹੈਗੇ ਜਿਨ੍ਹਾਂ ਨੇ ਪੰਜਾਬ ਦਾ ਮਾਹੌਲ ਖਰਾਬ ਕੀਤਾ, ਅੱਜ ਤੱਕ ਕਰ ਰਹੇ ਆ। ਅੱਜ ਤੱਕ ਥਾਣਿਆਂ ਤੋਂ ਲੈ ਕੇ ਗ੍ਰਨੇਡ ਬੰਬ ਸੁੱਟ ਰਹੇ ਆ, ਸਾਡੇ ਸ਼ਿਵ ਸੈਨਿਕ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤੇ, ਸੁਧੀਰ ਸੂਰੀ ਤੋਂ ਲੈ ਕੇ ਕਿੰਨੇ ਨਾਮ ਗਨਾਮਾ ਤੁਹਾਨੂੰ ਜਿਹੜੇ ਪੰਜਾਬ 'ਚ ਲਗਾਤਾਰ ਸ਼ਹੀਦ ਕਰ ਦਿੱਤੇ ਗਏ ਹਿੰਦੂ ਲੀਡਰ।
ਬਿਲਕੁਲ ਬਿਲਕੁਲ ਬਿਲਕੁਲ।
ਇਹੋ ਹੀ ਵਜ੍ਹਾ ਦੱਸ ਰਿਹਾ ਕਿ ਹਿੰਦੂਆਂ ਨੂੰ ਟਾਰਗੇਟ ਕੀਤਾ ਜਾ ਰਿਹਾ। ਜਿਹੜਾ ਹਿੰਦੂਆਂ ਦੀ ਆਵਾਜ਼ ਬੁਲੰਦ ਕਰਦਾ, ਉਹਦੇ ਪੰਜਾਬ ਦੇ ਵਿੱਚ ਗੋਲੀਆਂ ਮਾਰ ਕੇ ਉਹਦਾ ਕਤਲ ਕਰ ਦਿੱਤਾ ਜਾਂਦਾ। ਕੱਲੇ ਕੱਲੇ ਹਿੰਦੂ ਦੀ ਟਾਰਗੇਟ ਕਿਲਿੰਗ ਪੰਜਾਬ ਦੇ ਵਿੱਚ ਕੀਤੀ ਜਾ ਰਹੀ ਹੈ।
ਕਿ ਸ਼ਿਵ ਸੈਨਾ ਵਾਲੇ ਜਿਹੜੇ ਆ ਉਹ ਲਾਟਰੀਆਂ ਚੋਂ ਪੈਸਾ ਖਾ ਰਹੇ ਆ, ਸ਼ਿਵ ਸੈਨਾ ਵਾਲੇ ਬਲੈਕਮੇਲਿੰਗ ਕਰ ਰਹੇ ਆ, ਇਹ ਚੀਜ਼ਾਂ ਨੂੰ ਕਿੱਦਾਂ ਸਪਸ਼ਟ ਕਰੋਗੇ?
ਹੂੰ
ਤੇ ਜੇ ਕਿਸੇ ਤੇ ਪਰਚਾ ਹੋ ਜੇ ਤੇ ਕਹਿੰਦੇ ਸ਼ਿਵ ਸੈਨਾ ਵਾਲੇ ਧਰਨਾ ਲਾ ਦੇਣਗੇ ਕਿ ਜੇ ਝੂਠਾ ਪਰਚਾ ਦਰਜ ਕਰਤਾ।
ਦੇਖੋ ਪਰਚਾ ਦੇ ਪੰਜਾਬ ਪੁਲਿਸ ਜਿਹੜੀਆਂ ਸ਼ਿਵ ਸੈਨਾ ਲੀਡਰਾਂ ਨੂੰ ਸਿਕਿਉਰਟੀਆਂ ਦਿੱਤੀਆਂ ਪਈਆਂ, ਉਹਨਾਂ ਨੂੰ ਅਥਾਰਟੀ ਵੀ ਦਿੱਤੀ ਜਾਵੇ, ਜੇਕਰ ਤੁਹਾਡੇ ਤੇ ਕੋਈ ਹਮਲਾ ਹੁੰਦਾ ਤਾਂ ਤੁਸੀਂ ਇਹਦੀ ਅੱਗੋਂ ਰਿਐਕਸ਼ਨ ਕਰ ਸਕੋ। ਲੇਕਿਨ ਤੁਸੀਂ ਵੀ ਦੇਖਿਆ ਕਿ ਸ਼ਰੇਆਮ ਕਿਰਪਾਨਾਂ ਮਾਰੀਆਂ ਗਈਆਂ ਤੇ ਉਸ ਨੂੰ ਬਚਾਇਆ ਵੀ ਨਹੀਂ ਗਿਆ ਉਸ ਗਨਮੈਨ ਵੱਲੋਂ।
ਹੂੰ ਤੁਹਾਡੇ ਕੋਲ ਸਿਕਿਉਰਿਟੀ ਹੈ ਤਾਂ ਤੁਸੀਂ ਛੱਡ ਦਿਓ।
ਹਾਂਜੀ ਹੈ, ਬਿਲਕੁਲ ਇਹ ਸਰਕਾਰ ਨੇ ਦਿੱਤੀ। ਅਸੀਂ ਦੇਖੋ ਦੇਖੋ ਪੱਤਰ ਪੱਤਰਕਾਰ ਸਾਹਿਬ ਸੁਣੋ, ਇਹ ਸਰਕਾਰ ਦਾ ਪ੍ਰੋਟੋਕਾਲ ਹੈ, ਜੇ ਉਹਨਾਂ ਨੂੰ ਲੱਗਾ ਥ੍ਰੈਟ ਹੈ, ਦੇਖੋ ਅਸੀਂ ਤੇ ਆਪਣਾ ਪ੍ਰਮਾਤਮਾ ਦੀ ਕਿਰਪਾ ਨਾਲ ਸਰਕਾਰ ਕੋਲ ਅਸੀਂ ਅਸਲਾ ਲਿੱਤਾ, ਅਸੀਂ ਤਾਂ ਆਪਣੇ ਅਸਲਾ ਆਪਣੇ ਨਾਲ ਲਾ ਕੇ ਰੱਖਿਆ।
ਨਹੀਂ ਨਹੀਂ, ਤੁਸੀਂ ਤੁਸੀਂ ਸਿਕਿਉਰਿਟੀ ਛੱਡ ਦਿਓ। ਹਾਂ,
ਜੇ ਸਾਨੂੰ ਲੋੜ ਪਊਗੀ ਸਾਨੂੰ ਵਿਸ਼ਵਾਸ, ਅਸੀਂ ਆਪਣੇ ਅਸਲੇ ਤੇ ਵਿਸ਼ਵਾਸ ਕਰਦੇ ਆ। ਔਰ
ਮੈਂ ਉਹੀ ਗੱਲ ਕਰ ਰਿਹਾ, ਜੇ ਤੁਹਾਨੂੰ ਅਸਲਾ ਮਿਲਿਆ, ਤੁਸੀਂ ਆਪਣੇ ਅਸਲੇ ਤੇ, ਆਪਣੇ ਆਪਣੀ ਜਾਨ ਤੇ, ਆਪਣੇ ਬੁਲੰਦ ਤੇ ਬੈਠੇ ਆ, ਸਿਕਿਉਰਿਟੀ ਛੱਡ ਦਿਓ ਜੇ ਤੁਹਾਨੂੰ ਉਹਦਾ ਉਹਦਾ ਕੋਈ ਸਹਾਇਤਾ ਨਹੀਂ ਮਿਲ ਸਕਦੀ।
ਦੇਖੋ ਦੇਖੋ ਅਸੀਂ ਬਿਲਕੁਲ।
ਸਵਾਗਤ ਹੈ ਜੀ ਤੁਹਾਡਾ Tehlka Punjabi Tv ਤੇ। ਅੱਜ ਅਸੀਂ ਜਿਸ ਸ਼ਖਸ ਨਾਲ ਤੁਹਾਡੀ ਗੱਲਬਾਤ ਕਰਵਾ ਰਹੇ ਹਾਂ, ਉਹ ਨੇ ਜੀ ਸ਼ਿਵ ਸੈਨਾ Lion ਦੇ ਲੀਡਰ ਤੇ ਉਹਨਾਂ ਦਾ ਨਾਮ ਹੈ ਬੰਟੀ। ਆਓ ਆਪਾਂ ਤੁਹਾਡੀ ਗੱਲਬਾਤ ਕਰਵਾਉਂਦੇ ਹਾਂ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਬਹੁਤ ਬਹੁਤ ਧੰਨਵਾਦ ਅੱਜ Tehlka Tv Punjabi ਵੱਲੋਂ, ਜਿਨ੍ਹਾਂ ਨੇ ਅੱਜ ਸਾਨੂੰ ਇੱਥੇ ਬੁਲਾਇਆ, ਜੋ ਹਮੇਸ਼ਾ ਸੱਚ ਦੀ ਆਵਾਜ਼ ਨੂੰ ਜਿਹੜੇ ਲੋਕਾਂ ਤੱਕ ਜਨਤਕ ਕਰਦੇ ਆ ਔਰ ਸੱਚ ਦੀ ਆਵਾਜ਼ ਨੂੰ ਦਿਖਾਉਂਦੇ ਆ। ਅਸੀਂ ਤੁਹਾਡਾ Tehlka Punjabi Tv ਦਾ ਬਹੁਤ ਬਹੁਤ ਧੰਨਵਾਦ ਕਰਦੇ ਜਿਹੜਾ ਅੱਜ ਉਹਨਾਂ ਨੇ ਆਪਣੇ ਸਟੂਡੀਓ 'ਚ ਇੱਥੇ ਬੁਲਾਇਆ।
ਬਿਲਕੁਲ ਜੀ। ਇੰਟਰਵਿਊ ਸ਼ੁਰੂ ਕਰਨ ਲੱਗੇ ਜੀ, ਤੁਹਾਨੂੰ ਸਭ ਤੋਂ ਪਹਿਲਾ ਸਵਾਲ ਇਹ ਪੁੱਛਣ ਲੱਗਾ ਜੀ, ਸ਼ਿਵ ਸੈਨਾ Lion ਕੀ ਹੈ, ਇਹਦੀ ਕੀ ਡੈਫੀਨੇਸ਼ਨ ਹੈ?
ਸ਼ਿਵ ਸੈਨਾ Lion ਉਹ ਹੈ ਜੋ ਹਿੰਦੂਆਂ ਦੀ ਆਵਾਜ਼ ਨੂੰ ਬੁਲੰਦ ਕਰਦੀ ਹੈ, ਜੋ ਸਨਾਤਨ ਧਰਮ ਦਾ ਪ੍ਰਚਾਰ ਕਰਦੀ ਹੈ। ਜਿੱਥੇ ਵੀ ਦੇਵੀ ਦੇਵਤਿਆਂ ਦੀ ਬੇਅਦਬੀ ਹੁੰਦੀ ਹੈ, ਉਹਨਾਂ ਦੇ ਖਿਲਾਫ ਉਹਨਾਂ ਤੇ ਕਾਰਵਾਈ ਕਰਾਉਣ ਨੂੰ ਵਚਨਬੱਧ ਰਹਿੰਦੀ ਹੈ। ਔਰ ਜਿਹੜੇ ਲੋਕ ਸੋਸ਼ਲ ਮੀਡੀਆ ਤੇ ਹਿੰਦੂ ਧਰਮ ਦੇ ਜਿਹੜੇ ਵਰਖਲਾਫ ਜਿਹੜਾ ਪ੍ਰਚਾਰ ਕਰਦੇ ਆ, ਉਹਨਾਂ ਨੂੰ ਜਿਹੜਾ ਸਬਕ ਸਿਖਾਉਣ 'ਚ ਸਭ ਤੋਂ ਪਹਿਲੇ ਸ਼ਿਵ ਸੈਨਾ Lion ਆਪਣੀ ਆਵਾਜ਼ ਜਿਹੜੀ ਬੁਲੰਦ ਕਰਦੀ ਹੈ।
ਹੂੰ ਇਹ ਜਿਹੜਾ ਹੁਣ ਤੁਸੀਂ ਜਿੱਦਾਂ ਹੁਣ ਗੱਲ ਕੀਤੀ ਆ ਦੇਵੀ ਦੇਵਤਿਆਂ ਦੀ ਜਿਹੜੀ ਉਹ ਬੇਅਦਬੀ ਜਿਹੜੀ ਕਰਦੇ ਆ, ਆ ਹੁਣ ਪਿੱਛੇ ਜਿਹੀ ਇੱਕ ਮੁੱਦਾ ਬੜਾ ਭਖਿਆ ਹੋਇਆ ਮੁੱਦਾ, ਇੱਕ ਬਹੁਤ ਵੱਡੀ ਯੂਟਿਊਬਰ ਉਹਨੇ ਮਾਤਾ ਕਾਲੀ ਦਾ ਜਿਹੜਾ ਸਰੂਪ ਧਾਰਨ ਕੀਤਾ, ਫਿਰ ਉੱਤੇ ਪਰਚਾ ਵੀ ਦਰਜ ਕਰਨ ਦੇ ਬਜਾਏ ਉਹਨੂੰ ਮਾਫੀ ਦੇ ਦਿੱਤੀ ਗਈ, ਉਹ ਮਾਫੀ ਨਹੀਂ ਮੰਨੀ ਜਾ ਰਹੀ, ਉਹਦੇ ਤੋਂ ਤੁਹਾਡਾ ਕੀ ਸਪਸ਼ਟੀਕਰਨ?
ਦੇਖੋ, ਸੋਸ਼ਲ ਮੀਡੀਆ ਤੇ ਯੂਟਿਊਬਰ ਇੱਕ ਮਾਂ ਕਾਲੀ, ਜਿਹਨੂੰ ਕਰੋੜਾਂ ਲੋਕਾਂ ਦੀ ਆਸਥਾ, ਦੇਸ਼ਾਂ ਵਿਦੇਸ਼ਾਂ ਤੋਂ ਲੋਕ ਮਾਂ ਕਾਲੀ ਨੂੰ ਪੂਜਦੇ, ਇੱਕ ਸ਼ਕਤੀ ਦਾ ਪ੍ਰਤੀਕ ਹੈ, ਜਿਹਨੂੰ ਅੱਜ ਛੋਟੇ-ਛੋਟੇ ਕੱਪੜੇ ਪਾ ਕੇ ਇੱਕ ਯੂਟਿਊਬਰ ਪਾਇਲ ਮਲਿਕ ਮਾਂ ਕਾਲੀ ਦਾ ਸਰੂਪ ਧਾਰਨ ਕਰ ਰਹੀ ਹੈ।
ਹੂੰ ਹੂੰ ਹੂੰ
ਦੇਖੋ, ਇਹ ਛੋ ਇੱਕ ਵਿਊ ਐਂਡ ਟੀਆਰਪੀ ਦੇ ਕਰਕੇ ਇਦਾਂ ਦੀ ਘਟੀਆ ਹਰਕਤਾਂ ਕਰਕੇ, ਹਿੰਦੂਆਂ ਦੀ ਧਾਰਮਿਕ ਭਾਵਨਾਵਾਂ ਨੂੰ ਆਹਤ ਕਰਕੇ ਤੇ ਮੁੜ ਕੇ ਜਾ ਕੇ ਮਾਫੀਆਂ ਮੰਗਣੀਆਂ, ਇਹ ਕਿੱਥੋਂ ਤੱਕ ਜਾਇਜ਼ ਹੈ? ਅਸੀਂ ਬਿਲਕੁਲ ਉਹਦੇ ਖਿਲਾਫ ਹੈ, ਕਿਉਂਕਿ ਮਾਫੀ ਉਹਦਾ ਹੱਲ ਨਹੀਂ ਹੈ। ਜੇਕਰ ਇਹਨਾਂ ਤੇ ਪਰਚਾ ਦਰਜ ਹੋਊਗਾ ਤੇ ਇਹਨਾਂ ਨੂੰ ਪਤਾ ਲੱਗੂਗਾ ਕਿ ਗਾਂਹ ਤੋਂ ਕਿਸੇ ਧਰਮ ਦਾ ਮਜ਼ਾਕ ਉਡਾਣਾ, ਕਿਸੇ ਧਰਮ ਦੀ ਬੇਅਦਬੀ ਕਰਨ ਦਾ ਮਤਲਬ ਇਹ ਹੁੰਦਾ ਕਿ ਪਰਚਾ ਦਰਜ ਕਰਕੇ ਤੇ ਜੇਲ੍ਹ ਦੀਆਂ ਸਲਾਖਾਂ ਦੇਖਣੇ ਪੈਂਦੀਆਂ।
ਹੂੰ ਤੇ ਮੰਦਰ ਵਾਲੇ ਤਾਂ ਕਹਿ ਰਹੇ ਆ ਕਿ ਅਸੀਂ ਮਾਫੀ ਦੇ ਦਿੱਤੀ ਇਹਨਾਂ ਨੂੰ, ਕੀ ਉਹ ਹਿੰਦੂ ਨਹੀਂ ਹੈ?
ਦੇਖੋ, ਕੁਝ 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 ਵਿਸ਼ੇਸ਼ ਵਿਅਕਤੀ ਹੈ, ਦੇਖੋ ਉਹਨਾਂ ਦੀ ਆਸਥਾ ਸਾਨੂੰ ਨਹੀਂ ਪਤਾ ਲੱਗਾ, ਕਿਉਂਕਿ ਪੰਜਾਬ ਦੇ ਵਿੱਚ ਇਕੱਲੇ ਉਹ ਨਹੀਂ ਹੈ, Punjab 'ਚ ਪੂਰੇ ਹਿੰਦੂ ਸੰਗਠਨ ਲਗਾਤਾਰ ਇਹਦਾ ਵਿਰੋਧ ਕਰ ਰਿਹਾ।
ਹੂੰ ਹੂੰ
ਜੇਕਰ ਮਾਫੀ ਦੇਣੀ ਸੀ ਤੁਸੀਂ, ਜਿੰਨੇ ਹਿੰਦੂ ਸੰਗਠਨ ਹੈ Punjab 'ਚ ਇਸ ਚੀਜ਼ ਦਾ ਵਿਰੋਧ ਕਰ ਰਹੇ, ਸਾਰਿਆਂ ਨੂੰ ਇੱਕ ਮਤ ਲੈ ਕੇ ਚੱਲਦੇ, ਲੇਕਿਨ ਇਹ ਨਹੀਂ ਪਤਾ ਆਪਣੇ ਨਿੱਜੀ ਫਾਇਦੇ ਲਈ ਜਾਂ ਕਿਸ ਕਰਕੇ ਮਾਫੀ ਦਿੱਤੀ ਗਈ ਹੈ।
ਹੂੰ
ਲੇਕਿਨ ਸ਼ਿਵ ਸੈਨਾ Lion ਨੇ ਇੱਕ ਪ੍ਰਣ ਲਿੱਤਾ ਤੇ ਪਰਚਾ ਦਰਜ ਕਰਾਵਾਂਗੇ ਔਰ ਉਹਦੇ ਲਈ ਜਿਹੜਾ ਪ੍ਰਦਰਸ਼ਨ ਉਹ ਜਾਰੀ ਹੈ ਸਾਡਾ।
ਬੰਟੀ ਜੀ, ਇਹ ਇੱਕ ਯੂਟਿਊਬਰ ਜਿਹੜੀ ਕੁੜੀ ਏ, ਇਹਨੂੰ ਆਪਾਂ ਇੱਕ ਮੁੱਦਾ ਬੜਾ ਵੱਡਾ ਆਪਾਂ ਬਣਾ ਰਹੇ ਹਾਂ, ਤੇ ਜਿਹੜੇ ਜਗਰਾਤਿਆਂ ਦੇ ਉੱਤੇ ਜਾਂ ਜਿਹੜੇ ਪ੍ਰੋਫੈਸ਼ਨਲ ਇਹ ਕੰਮ ਕਰ ਰਹੇ ਆ, ਉਹਨਾਂ ਨੂੰ ਫਿਰ ਸ਼ਿਵ ਸੈਨਾ ਵਾਲੇ ਕਿਉਂ ਨਹੀਂ ਸਬਕ ਸਿਖਾ ਰਹੇ? ਕਿ ਉਹ ਵੀ ਦੇਖੋ ਜਗਰਾਤਿਆਂ ਦੇ ਉੱਤੇ ਭਗਵਾਨ ਕ੍ਰਿਸ਼ਨ ਬਣ ਕੇ ਜਾਂ ਮਾਤਾ ਰਾਣੀਆਂ ਦੇ ਸਰੂਪ ਧਾਰਨ ਕਰਕੇ, ਇਹ ਚੀਜ਼ਾਂ ਚੰਗੀਆਂ?
ਦੇਖੋ ਦੇਖੋ, ਲਗਾਤਾਰ ਦੋ ਸਾਲ ਹੋ ਗਏ ਇਸ ਪ੍ਰਯਾਸ ਨੂੰ ਕਰ ਰਹੇ ਹਾਂ ਔਰ ਜਿੱਥੇ ਜਿੱਥੇ ਚੀਜ਼ ਇਹ ਹੁੰਦੀ ਉੱਥੇ ਰੁਕਵਾਈ ਦਾ, ਲੋਕਾਂ ਨੂੰ ਕਹੀਦਾ ਵੀ, ਅਵੇਅਰ ਵੀ ਕਰੀਦਾ ਕਿ ਇਹ ਸਾਡੇ ਦੇਵੀ ਦੇਵਤਿਆਂ ਦੀ ਬੇਅਦਬੀ ਹੈ।
ਹੂੰ
ਇੱਕ ਟੁੱਚਾ ਜਿਹਾ ਬੰਦਾ ਹੁੰਦਾ, ਉਹਨੂੰ ਕੱਲ ਨੂੰ ਸਰੂਪ ਦੇ ਦਿੰਦੇ ਭਗਵਾਨ ਦਾ, ਤੇ ਉਹ ਸਭ ਤੋਂ ਵੱਡੀ ਬੇਅਦਬੀ ਅਸੀਂ ਲੋਕ ਕਰ ਰਹੇ ਜਿਹੜੇ ਆਪਣੇ ਜਗਰਾਤਿਆਂ ਦੇ ਵਿੱਚ ਜਾ ਕੇ ਔਰ ਇਦਾਂ ਦੇ ਕਰਮ, ਇਦਾਂ ਦੇ ਲੋਕਾਂ ਨੂੰ ਸਰੂਪ ਬਣਾ ਰਹੇ, ਬਿਲਕੁਲ ਗਲਤ ਹੈ।
ਹੂੰ ਹੂੰ
ਇਹਦਾ ਅਸੀਂ ਲਗਾਤਾਰ ਲੱਗੇ ਹੋਏ ਪ੍ਰਯਾਸ ਵੀ ਕਰ ਰਹੇ ਔਰ ਲੋਕਾਂ ਨੂੰ ਕਹਿ ਵੀ ਰਹੇ ਕਿ ਤੁਸੀਂ ਜਿਹੜੇ ਸਰੂਪ ਇਹਨੂੰ ਨਾ ਬਣਾਇਆ ਜਾਵੇ। ਜੋ ਮਹਾਮਾਈ ਦਾ ਜਾਗਰਣ ਹੈ ਉੱਥੇ ਭਜਨ ਜੋ ਭਜਨ ਗਾਇਕ ਕਰਕੇ ਮਾਂ ਦਾ ਜਗਰਾਤਾ ਜਿਹੜਾ ਸੰਪੂਰਨ ਕੀਤਾ ਜਾਵੇ।
ਆਪਾਂ ਨੂੰ ਇਹ ਚੀਜ਼ ਨਹੀਂ ਚਾਹੀਦੀ ਕਿ ਇਹੋ ਜਿਹਾ ਕੋਈ ਟੋਲ ਫ੍ਰੀ ਨੰਬਰ ਜਾਂ ਕੋਈ ਇਹੋ ਜਿਹੀ ਵੈਬਸਾਈਟ ਜਾਂ ਕੋਈ ਇਹੋ ਜਿਹਾ ਕੋਈ ਉੱਪਰ ਕਰ ਕੀਤਾ ਜਾਵੇ ਕਿ ਜਿੱਥੇ ਇਸ ਚੀਜ਼ ਦੀ ਕੰਪਲੇਂਟ ਕੀਤੀ ਜਾ ਸਕੇ?
ਦੇਖੋ, ਸੋਸ਼ਲ ਮੀਡੀਆ ਰਾਹੀਂ ਤਾਂ ਅਸੀਂ ਲਗਾਤਾਰ ਅਵੇਅਰ ਵੀ ਕਰੀਦਾ ਔਰ ਸੋਸ਼ਲ ਮੀਡੀਆ ਤੇ ਲਗਾਤਾਰ ਸਾਡੇ ਨੰਬਰ ਵੀ ਜਾਰੀ ਹੈ ਔਰ ਲੋਕਾਂ ਨੂੰ ਵੀ ਕਹੀਦਾ ਜੇ ਕਿਸੇ ਨੂੰ ਇਦਾਂ ਦੀ ਕੋਈ ਪ੍ਰੋਬਲਮ ਜਾਂ ਕਿਤੇ ਵੀ ਧਰਮ ਦੀ ਬੇਅਦਬੀ ਹੁੰਦੀ, ਸਾਡੇ ਨਾਲ ਕੰਟੈਕਟ ਕਰੋ, ਅਸੀਂ ਪਹੁੰਚਾਂਗੇ।
ਹੂੰ ਹੂੰ
ਔਰ ਜਿੱਥੇ ਸਾਨੂੰ ਪਤਾ ਲੱਗਦਾ ਕਿ ਇੱਥੇ ਧਰਮ ਸਾਡੇ ਦੀ ਬੇਅਦਬੀ ਹੋ ਰਹੀ ਹੈ, ਅਸੀਂ ਸਭ ਤੋਂ ਪਹਿਲੇ ਪਹੁੰਚੀਦਾ ਉੱਥੇ ਜਾ ਕੇ ਔਰ ਇਹਨਾਂ ਲੋਕਾਂ ਤੇ ਕਾਰਵਾਈ ਕਰਾਈ ਦੀ ਆ।
ਤੁਸੀਂ ਸ਼ਿਵ ਸੈਨਾ Lion ਤੋਂ ਸੰਬੰਧ ਰੱਖਦੇ ਹੋ। ਅਨੇਕਾਂ ਹੀ ਪੰਜਾਬ ਦੇ ਵਿੱਚ ਜਿਹੜੀਆਂ ਸ਼ਿਵ ਸੈਨਾ ਬਣ ਚੁੱਕੀਆਂ, ਇਹ ਇੱਕ ਸ਼ਿਵ ਸੈਨਾ ਪੰਜਾਬ ਹੀ ਕਿਉਂ ਨਹੀਂ ਨਿਯੁਕਤ ਕਰ ਦਿੱਤੀ ਜਾਂਦੀ? ਕੀ ਕਾਰਨ ਹੈ ਕਿ ਜਿਹੜੇ ਹਿੰਦੂ ਅਲੱਗ-ਅਲੱਗ ਆਪਣੇ ਰਸਤੇ ਲੈ ਕੇ ਤੁਰ ਰਹੇ?
ਦੇਖੋ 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 ਸ਼ਿਵ ਸੈਨਾ ਸੌ ਔਰ ਬਣ ਜਾਣ, ਸਾਨੂੰ ਉਹਨਾਂ ਕੋਈ ਤੰਗੀ ਨਹੀਂ, ਸਾਰੇ ਸ਼ਿਵ ਸੈਨਿਕ ਸਾਡੇ ਆ।
ਹੂੰ ਹੂੰ
ਲੇਕਿਨ ਸਾਨੂੰ ਇਹ ਵਧੀਆ ਲੱਗਦਾ ਕਿਉਂਕਿ ਦੇਖੋ, ਭਾਵੇਂ ਛੋਟੇ ਛੋਟੇ ਅਸੀਂ ਸੰਗਠਨਾਂ ਵਿੱਚ ਆ, ਲੇਕਿਨ ਜਦੋਂ ਕਿਤੇ ਧਰਮ ਦੀ ਗੱਲ ਆਉਂਦੀ ਅਸੀਂ ਸਾਰੇ ਇੱਕ ਹੈ।
ਹਾਂ ਹੂੰ
ਜਦੋਂ ਕਿਸੇ ਇਦਾਂ ਦੀ ਗੱਲ ਆਉਂਦੀ ਹੈ, ਕਿਤੇ ਦੇਵੀ ਦੇਵਤਾਵਾਂ ਦਾ ਅਪਮਾਨ ਜਾਂ ਕਿਤੇ ਗਊ ਮਾਤਾ ਦੀ ਹੱਤਿਆ ਹੋ ਜਾਂਦੀ ਹੈ, ਤਾਂ ਅਸੀਂ ਉੱਥੇ ਸਾਰੇ ਇੱਕ ਇਕੱਠੇ ਹੋ ਕੇ ਉਸ ਚੀਜ਼ ਦਾ ਵਿਰੋਧ ਕਰੀਦਾ। ਹੁਣ ਵੀ ਲਗਾਤਾਰ ਜੇ ਸੰਗਠਨ ਵੱਖਰੇ ਵੱਖਰੇ ਆ, ਲੇਕਿਨ ਮਤ ਇੱਕ ਹੈ। ਅਸੀਂ ਲਗਾਤਾਰ ਪਾਇਲ ਮਲਿਕ ਦਾ ਪੂਰੇ ਪੰਜਾਬ 'ਚ ਵਿਰੋਧ ਹੋ ਰਿਹਾ ਔਰ ਲਗਾਤਾਰ ਉਹਦਾ ਜਾਰੀ ਰਹੂਗਾ ਜਿੰਨਾ ਚਿਰ ਉੱਤੇ ਪਰਚਾ ਦਰਜ ਨਹੀਂ ਹੁੰਦਾ।
ਤੇ ਜੇ ਪਰਚਾ ਨਾ ਸਰਕਾਰ ਦਰਜ ਕਰੇ, ਮਾਫੀ ਦੇ ਦਿੱਤੀ ਜਾਵੇ, ਤੁਹਾਡੇ ਸੰਗਠਨ ਜਿਹੜੇ ਮਾਫੀ ਵਾਲੇ, ਤੁਹਾਡੇ ਸੰਗ ਤੁਹਾਡੇ ਸੰਗਠਨ ਹੀ ਜਿਹੜੇ ਆ, ਤੁਹਾਡੇ ਸੰਗਠਨ ਹੀ ਉਹ ਮਾਫੀ ਵਾਲੇ ਪਾਸੇ ਵੀ ਤੁਰੇ ਹੋਏ।
ਤੇ ਦੇਖੋ ਦੇਖੋ ਮਾਫੀ ਮਾਫੀ ਇੱਕ ਮੇਰੀ ਮੇਰੀ ਪੱਤਰਕਾਰ ਸਾਹਿਬ ਮੇਰੀ ਸੁਣੋ ਇੱਕ ਗੱਲ, ਮਾਫ ਦੇਖੋ ਪੱਤਰਕਾਰ ਸਾਹਿਬ, ਇੱਕ ਵਿਅਕਤੀ ਦੇ ਕਹਿਣ ਨਾਲ ਮਾਫੀ ਨਹੀਂ ਹੋ ਜਾਂਦੀ।
ਹੂੰ
ਦੇਖੋ, ਇੱਕ ਵਿਅਕਤੀ ਆਇਆ, ਚੱਕ ਕੇ ਉਹਨੇ ਮਾਫੀ ਦੇਤੀ, ਮਾਫੀ ਨਹੀਂ ਹੈ, ਉਸ ਬੰਦੇ ਨੂੰ ਉਹਦੀ ਸਜ਼ਾ ਮਿਲਣੀ ਚਾਹੀਦੀ ਹੈ। ਦੇਖੋ, ਸਾਡੇ ਹਿੰਦੂਆਂ ਦੇ ਕੋਈ ਹਿੰਦੂਆਂ ਵਿੱਚੋਂ ਜੇਕਰ ਕੋਈ ਇਦਾਂ ਦੀ ਕੋਈ ਵੀ ਭਾਸ਼ਾ ਬੋਲਦਾ, ਚਾਹੇ ਮੈਂ ਹੀ ਹੋਵਾਂ, ਪ੍ਰਸ਼ਾਸਨ ਪਹਿਲ ਦੇ ਆਧਾਰ ਤੇ ਪਰਚਾ ਦਰਜ ਕਰਦੀ ਹੈ। ਲੇਕਿਨ ਸਾਡੇ ਦੇਵੀ ਦੇਵਤਾ ਦਾ ਅਪਮਾਨ ਹੁੰਦਾ ਤੇ ਸਾਨੂੰ ਪਰਚਾ ਕਰਾਉਣ ਲਈ ਰੋਡਾਂ ਤੇ ਬਹਿਣਾ ਪੈਂਦਾ, ਸੜਕਾਂ ਤੇ ਬਹਿਣਾ ਪੈਂਦਾ। ਕਿਉਂ? ਕਿਉਂਕਿ ਸਾਡੀ ਹਿੰਦੂਆਂ ਦੀ ਸਰਕਾਰ ਨਹੀਂ ਹੈ। ਭਾਵੇਂ ਅੜਤਾਲੀ ਪਰਸੈਂਟ ਵੋਟ ਹਿੰਦੂਆਂ ਨੇ ਪਾਈ ਹੈ, ਸਰਕਾਰ ਬਣਾਈ ਹੈ, ਲੇਕਿਨ ਉਹਦੀ ਸਾਡੀ ਸੁਣਵਾਈ ਉਦੋਂ ਤੱਕ ਨਹੀਂ ਹੈ ਜਿੰਨਾ ਚਿਰ ਅਸੀਂ ਸੜਕਾਂ ਤੇ ਨਾ ਬੈਠੀਏ।
ਸਰਕਾਰ ਦੀ ਇਹ ਜਿਹੜੀ ਚੀਜ਼ ਤੁਸੀਂ ਹੁਣ ਬੋਲੀ ਏ, ਤੁਸੀਂ ਕਹਿੰਦੇ ਆ ਸਰਕਾਰ ਦੀ ਇਹ ਮਿਲੀ ਭਗਤ ਹੋ ਸਕਦੀ?
ਦੇਖੋ, ਮੈਂ ਇੱਕ ਗੱਲ ਕਲੀਅਰ ਕਰਨਾ ਚਾਹੁੰਦਾ, ਪਿਛਲੇ ਦਿਨੀ ਫਗਵਾੜੇ ਦੇ ਵਿੱਚ ਗਊ ਹੱਤਿਆ ਹੋਈ, ਫੈਕਟਰੀ ਫੜੀ ਗਈ। ਉਸ ਤੋਂ ਬਾਅਦ ਅੰਮ੍ਰਿਤਸਰ ਦੇ ਵਿੱਚ ਫੈਕਟਰੀ ਫੜੀ ਗਈ, ਗਊ ਹੱਤਿਆ ਹੋਈ। ਅਸੀਂ ਦੇਖਿਆ ਬੜੇ ਵੱਡੇ ਮਾਤਰਾ 'ਚ ਫੈਕਟਰੀਆਂ ਫੜੀਆਂ ਗਈਆਂ। ਦੇਖੋ, ਸ਼੍ਰੀ ਹਰਮੰਦਰ ਸਾਹਿਬ ਜੀ ਨੂੰ ਅਸੀਂ ਵੀ ਪੂਜਦੇ, ਅਸੀਂ ਮੰਨਦੇ ਹਾਂ, ਬੜੀ ਇੱਕ ਸ਼ਰਧਾ ਦਾ ਸਥਾਨ ਹੈ।
ਹੂੰ
ਉੱਥੇ ਇੱਕ ਧਮਕੀ ਭਰਿਆ ਕਾਲ ਆਇਆ ਕਿ ਬੰਬ ਨਾਲ ਹਰਮੰਦਰ ਸਾਹਿਬ ਜੀ ਨੂੰ ਜੋ ਵੀ ਉਡਾਨ ਦੀ ਧਮਕੀ ਆਈ।
ਹਾਂ, ਬਿਲਕੁਲ ਬਿਲਕੁਲ।
Bhagwant ਮਾਨ ਸਾਹਿਬ ਉੱਥੇ ਪਹੁੰਚੇ ਆ।
ਹੂੰ
ਕਿ ਹਿੰਦੂਆਂ ਦੀ ਆਸਥਾ ਗਊ ਮਾਤਾ 'ਚ ਨਹੀਂ ਵਸਦੀ? ਗਊ ਮਾਤਾ ਦੇ ਤੇਤੀ ਕੋਟੀ ਦੇਵੇ ਦੇਵਤੇ ਵਸਦੇ ਆ ਔਰ ਹਿੰਦੂਆਂ ਦਾ ਆਸਥਾ ਦਾ ਪ੍ਰਤੀਕ ਹੈ। ਕਿਆ Bhagwant ਮਾਨ ਸਾਹਿਬ ਨੂੰ ਦੋਨਾਂ ਨੂੰ ਇੱਕ ਨਜ਼ਰੀਆ ਨਾਲ ਨਹੀਂ ਦੇਖਣਾ ਚਾਹੀਦਾ? ਹਿੰਦੂਆਂ ਨੂੰ ਵੀ ਇੱਕ ਨਜ਼ਰੀਆ ਨਾਲ ਦੇਖਣਾ ਚਾਹੀਦਾ। ਬਹੁਤ ਵਧੀਆ ਕੰਮ ਕੀਤਾ Bhagwant ਮਾਨ ਸਰਕਾਰ ਨੇ, ਜਿਨ੍ਹਾਂ ਨੇ ਸ਼੍ਰੀ ਹਰਮੰਦਰ ਸਾਹਿਬ ਨੂੰ ਧਮਕੀ ਦਿੱਤੀ, ਉਹ ਬੰਦੇ ਫੜੇ, ਬਹੁਤ ਵਧੀਆ ਕੰਮ ਹੈ, ਫੜਨੇ ਚਾਹੀਦੇ ਆ। ਗੁਰੂ ਘਰ ਦੀ ਜੇਕਰ ਗੁਰੂ ਘਰ ਨੂੰ ਕੋਈ ਇਦਾਂ ਦੀ ਗੱਲ ਕਰੂਗਾ, ਉਹ ਬਖਸ਼ੇ ਨਹੀਂ ਜਾਣੇ ਚਾਹੀਦੇ। ਲੇਕਿਨ Bhagwant ਮਾਨ ਸਰਕਾਰ ਨੂੰ ਹਿੰਦੂਆਂ ਵੱਲ ਵੀ ਦੇਖਣਾ ਚਾਹੀਦਾ। ਐਡੇ ਐਡੀਆਂ ਫੈਕਟਰੀਆਂ ਫੜੀਆਂ, ਗਊ ਮਾਤਾ ਦੀ ਹੱਤਿਆ ਹੋ ਰਹੀ, ਬੇਅਦਬੀ ਹੋ ਰਹੀ ਹੈ, ਇੱਕ ਵਾਰੀ ਵੀ Bhagwant ਮਾਨ ਸਰਕਾਰ ਦਾ ਬਿਆਨ ਆਂਦਾ ਨਹੀਂ ਆਂਦਾ। ਕਿਉਂ? ਕਿਉਂਕਿ ਉਹਨਾਂ ਨੂੰ ਸਿਰਫ ਹਿੰਦੂ ਵੋਟਾਂ ਵੇਲੇ ਦਿਖਦੇ ਔਰ ਵੋਟਾਂ ਵੇਲੇ ਉਹਨਾਂ ਨੂੰ ਵੋਟਾਂ ਲੈਣੀਆਂ ਹੁੰਦੀਆਂ।
ਤੁਸੀਂ ਆ ਗਊ ਮਾਤਾ ਤੇ ਆਏ ਹੋ, ਅਸੀਂ ਗਊ ਮਾਤਾ ਦਾ ਇੱਕ ਸਵਾਲ ਤੁਹਾਡੇ ਨਾਲ ਕਰਨਾ ਚਾਹੁੰਦੇ। ਜਿਹੜੀਆਂ ਗਊ ਮਾਤਾ ਸੜਕਾਂ ਤੇ ਰੁਲੀਆਂ ਫਿਰਦੀਆਂ, ਕੂੜਾ ਕਰਕਟ ਖਾ ਰਹੀਆਂ, ਉਹਨਾਂ ਵੱਲ ਹਿੰਦੂ ਸੰਗਠਨਾਂ ਦਾ ਕਿਉਂ ਨਹੀਂ ਧਿਆਨ ਜਾ ਰਿਹਾ?
ਦੇਣ ਹਿੰਦੂ ਸੰਗਠਨਾਂ ਨੂੰ ਗਊ ਟੈਕਸ ਹਰ ਚੀਜ਼ ਤੇ ਲੱਗਦਾ, ਸੂਈ ਤੋਂ ਲੈ ਕੇ ਜਹਾਜ਼ ਤੱਕ ਗਊ ਟੈਕਸ ਲੱਗਦਾ ਹੈ। ਦੇਣ ਹਿੰਦੂ ਸੰਗਠਨਾਂ ਨੂੰ ਜ਼ਿੰਮੇਵਾਰੀ ਖੋਲ ਕੇ ਦੇਣ ਹਿੰਦੂ ਸੰਗਠਨਾਂ ਨੂੰ ਗਊਸ਼ਾਲਾ, ਅਸੀਂ ਸਭ ਤੋਂ ਪਹਿਲੇ ਉਹਦੀ ਸੇਵਾ ਕਰਨ ਨੂੰ ਤਿਆਰ ਹੈ। ਟੈਕਸ ਗਊ ਦਾ ਐਡਾ ਭਰਿਆ ਪਿਆ, ਸਰਕਾਰਾਂ ਕੋ ਪਿਆ, ਸਰਕਾਰ ਲਾਂਦੀ ਕਿਉਂ ਨਹੀਂ ਪਈ? ਗਊਸ਼ਾਲਾ ਖੋਲਦੀ ਕਿਉਂ ਨਹੀਂ ਪਈ ਹੈ? ਇਹ ਸਰਕਾਰ ਟੈਕਸ ਨੱਪ ਕੇ ਬੈਠੀ ਹੈ। ਜਿਹੜੀਆਂ ਪ੍ਰਾਈਵੇਟ ਗਊਸ਼ਾਲਾ ਵਾ, ਉਹ ਦੁੱਧਾਧਾਰੀ ਗਾਵਾਂ ਰੱਖਦੇ ਆ, ਦੂਜੀਆਂ ਜਿਹੜੀਆਂ ਗਾਵਾਂ ਉਹ ਬਾਹਰ ਕੱਢ ਦਿੰਦੇ ਆ। ਹੁਣ ਜੇ ਸਰਕਾਰ ਕੋਲ ਟੈਕਸ ਪਿਆ, ਹੁਣ ਦੇਖੋ ਸਾਡੇ ਤੇ ਜਿੰਨੀ ਸ਼ਮਤਾ ਸੀ ਤਾਂ ਓਨਾ ਕਰ ਸਕਦੇ ਆ। ਸਰਕਾਰ ਕੋਲ ਜੇ ਗਊ ਗਊ ਸੈਸ ਦਾ ਟੈਕਸ ਪਿਆ ਤੇ ਗਊਸ਼ਾਲਾ ਖੋਲਣ। ਸ਼ਿਵ ਸੈਨਾ ਜ਼ਿੰਮੇਵਾਰੀ ਲੈਂਦੀ ਹੈ, ਸਾਨੂੰ ਗਊਸ਼ਾਲਾ ਖੋਲ ਕੇ ਦੇਣ, ਅਸੀਂ ਸੰਭਾਲਾਂਗੇ। ਜਲੰਧਰ 'ਚ ਸਾਨੂੰ ਦੇਣ ਜ਼ਿੰਮੇਵਾਰੀ, ਅਸੀਂ ਜਲੰਧਰ 'ਚ ਸੰਭਾਲਾਂਗੇ। ਅਸੀਂ ਇੱਕ ਵੀ ਗਾਂ ਅਵਾਰਾ ਫਿਰ ਗਈ ਤੇ ਫਿਰ ਗੱਲ ਕਰਿਓ ਸ਼ਿਵ ਸੈਨਾ ਲਾਇਨ ਦੀ, ਅਸੀਂ ਸਾਨੂੰ ਜ਼ਿੰਮੇਵਾਰੀ ਦੇਣ।
ਜਿਹੜੀਆਂ ਗਊ ਗਊਆਂ ਜਿਹੜੀਆਂ ਸੜਕਾਂ ਤੋਂ ਰੁਲੀਆਂ ਫਿਰਦੀਆਂ, ਉਹਨਾਂ ਦਾ ਕੀ ਕੀਤਾ ਜਾ ਸਕਦਾ? ਤੁਹਾਡੇ ਹਿਸਾਬ ਨਾਲ ਕੀ ਕੀਤਾ ਜਾ ਸਕਦਾ?
ਦੇਖੋ
ਮੰਨ ਲਓ ਤੁਸੀਂ ਆਪਣੀ ਗੱਡੀ ਚੋਂ ਲੰਘਦੇ ਪਏ, ਤੁਹਾਡੇ ਸਾਹਮਣੇ ਚਾਰ ਗਊਆਂ ਜਿਹੜੀਆਂ ਉਹ ਕੂੜਾ ਖਾ ਰਹੀਆਂ, ਡਿੱਗੀਆਂ ਪਈਆਂ, ਪਿਆਸੀਆਂ ਬੈਠੀਆਂ, ਤੁਸੀਂ ਕੀ ਕਰ ਸਕਦੇ ਹੋ?
ਦੇਖੋ, ਅਸੀਂ ਤਾਂ ਇਹੋ ਹੀ ਕਰ ਸਕਦੇ ਜਿੰਨੀ ਸਾਡੀ ਸ਼ਮਤਾ ਵਾ। ਅਸੀਂ ਹੁਣ ਜਿੰਨੀ ਸਾਡੀ ਸ਼ਮਤਾ ਉਸ ਹਿਸਾਬ ਨਾਲ ਅਸੀਂ ਤਾਂ ਉਹਦਾ ਦਾਨ ਪੁੰਨ ਕਰਕੇ ਪੱਠੇ ਪਾ ਸਕਦੇ, ਕੁਝ ਕਰ ਸਕਦੇ।
ਹੂੰ
ਹੁਣ ਜੇ ਸਾਡੇ ਕੋਲ ਜਗ੍ਹਾ ਹੋਵੇ, ਗਊਸ਼ਾਲਾ ਹੋਵੇ, ਤਾਂ ਅਸੀਂ ਉਹ ਗਾਵਾਂ ਫੜ ਕੇ ਟਰੱਕ ਲਿਜਾ ਕੇ ਤੇ ਗਊਸ਼ਾਲਾ ਵਿੱਚ ਜਮ੍ਹਾਂ ਕਰਾਈਏ ਔਰ ਉਹਦੀ ਪਰਵਰਿਸ਼ ਕਰੀਏ।
ਮਤਲਬ ਤੁਹਾਡੇ ਕਿਆ ਹਾਂ
ਔਰ ਕਾਊਂਟੈਕਸ ਕਾਊ ਟੈਕਸ ਐਡਾ ਪਿਆ ਵਾ, ਸਰਕਾਰ ਦਵੇ, ਕਾਊ ਟੈਕਸ ਦਊਗੀ ਤਾਂ ਅਸੀਂ ਸੇਵਾ ਦਾ ਸਾਨੂੰ ਮੌਕਾ ਦੇਣ, ਅਸੀਂ ਸੇਵਾ ਕਰਨ ਨੂੰ ਤਿਆਰ ਹਾਂ।
ਹੂੰ ਇੱਕ ਚੀਜ਼ ਹੋਰ ਪੁੱਛਣਾ ਚਾਹੁੰਦਾ ਜੀ, ਉੱਨੀ ਸੌ ਚੁਰਾਸੀ ਦੇ ਜਿਹੜੇ ਦੰਗੇ ਆ, ਉਹ ਹਰ ਵਾਰੀ ਲੋਕਾਂ ਦਾ ਸਰਵੇ ਲੈ ਕੇ ਚੱਲੋ ਜਾਂ ਸੋਸ਼ਲ ਮੀਡੀਆ ਉੱਤੇ ਕੁਝ ਕਮੈਂਟ ਜਿਹੜੇ ਇਹੋ ਜਿਹੇ ਆਉਂਦੇ ਜਾਂ ਲੋਕਾਂ ਦੇ ਵਸੀਰੇ ਇਹੋ ਜਿਹੇ ਆ ਕਿ ਜਦੋਂ ਉੱਨੀ ਸੌ ਚੁਰਾਸੀ ਦੇ ਦੰਗਿਆਂ ਦੇ ਵਿੱਚ ਸ਼ਿਵ ਸੈਨਾ ਅੱਗੇ ਹੋ ਕੇ ਮਤਲਬ ਪੁਤਲੇ ਫੂਕਦੀ ਹੈ, ਉਹ ਭੁੱਲਣ ਕਿਉਂ ਨਹੀਂ ਦਿੰਦੇ?
ਹੂੰ ਅੱਤਵਾਦੀਆਂ ਨਾਲ ਲੜਾਈ ਲੜੀ, ਬਿਲਕੁਲ।
ਜਦੋਂ ਉੱਨੀ ਸੌ ਚੁਰਾਸੀ ਦੇ ਦੰਗੇ ਸ਼ੁਰੂ ਹੁੰਦੇ, ਤੁਸੀਂ ਸ਼ਿਵ ਸੈਨਾ ਵਾਲੇ ਦੁਬਾਰਾ ਉਸ ਜ਼ਖਮ ਨੂੰ ਹਰਾ ਕਰ ਦਿੰਦੇ ਹੋ, ਇਹ ਕਾਹਦੇ ਲਈ ਚੱਕਰ ਹੈ?
ਨਹੀਂ ਨਹੀਂ, ਬਿਲਕੁਲ ਇਹ ਚੀਜ਼ ਗਲਤ ਹੈ।
ਹੂੰ
ਉੱਨੀ ਸੌ ਚੁਰਾਸੀ ਦੀ ਗੱਲ ਕਰੀਏ, ਦੇਖੋ ਅੱਤਵਾਦੀਆਂ ਨਾਲ ਸਾਡੇ ਚਾਲੀ ਤੋਂ ਪਲੱਸ ਸ਼ਿਵ ਸੈਨਿਕ ਸ਼ਹੀਦ ਹੋਏ ਆ।
ਹੂੰ
ਪੰਜਾਬ ਪੁਲਿਸ ਦੇ ਨਾਲ ਆਤੰਕਵਾਦੀਆਂ ਦਾ ਮੁਕਾਬਲਾ ਕੀਤਾ। ਦੂਜੀ ਗੱਲ, ਅੱਜ ਤੱਕ ਸਾਡੇ ਪੈਂਤੀ ਹਜ਼ਾਰ ਹਿੰਦੂ ਆਤੰਕਵਾਦ ਦੌਰਾਨ ਉੱਨੀ ਸੌ ਚੁਰਾਸੀ ਦੇ ਦੌਰਾਨ ਸ਼ਹੀਦ ਹੋਏ, ਅੱਜ ਤੱਕ ਉਹਨਾਂ ਨੂੰ ਰਾਹਤ ਫੰਡ ਨਹੀਂ ਮਿਲਿਆ। ਪਿਛਲੇ ਦਿਨੀ ਦਿੱਲੀ ਦੇ ਸੀਐਮ ਰੇਖਾ ਗੁਪਤਾ ਜੀ ਵੱਲੋਂ ਸਿੱਖ ਦੰਗਾ ਪੀੜਤਾਂ ਨੂੰ ਸਰਕਾਰੀ ਨੌਕਰੀਆਂ ਦੇ ਕੇ ਰਾਹਤ ਫੰਡ ਦਿੱਤਾ ਗਿਆ। ਸਾਡਾ ਸਵਾਲ ਤੇ ਇੱਕੋ ਹੈ, ਹਿੰਦੂਆਂ ਨੂੰ ਰਾਹਤ ਫੰਡ ਕਿਉਂ ਨਹੀਂ ਦੇ ਰਿਹਾ? ਜਿਹੜੇ ਆਤੰਕਵਾਦ ਪੀੜਿਤ ਪਰਿਵਾਰ ਹੈ ਉਹਨਾਂ ਨੂੰ ਵੀ ਰਾਹਤ ਫੰਡ ਦੇਵੋ। ਉਹਨਾਂ ਨੂੰ ਇੱਕੋ ਨਜ਼ਰੀਏ ਨਾਲ ਕਿਉਂ ਨਹੀਂ ਦੇਖਿਆ ਜਾਂਦਾ? ਹਿੰਦੂਆਂ ਨੂੰ ਇਗਨੋਰ ਕਿਉਂ ਕੀਤਾ ਜਾ ਰਿਹਾ? ਸਾਡੀ ਤਾਂ ਮੰਗ ਇਹੋ ਹੀ ਹੈ।
ਨਹੀਂ ਨਹੀਂ, ਉਹ ਤੇ ਚਲੋ ਤੁਹਾਡੀ ਗੱਲ, ਤੁਹਾਡੀ ਮੰਗ ਆ, ਮੰਗ ਨੂੰ ਰੱਖਣ ਦੇ ਕਈ ਤਰ੍ਹਾਂ ਦੇ ਵੀ ਹੋ ਸਕਦੇ ਨੇ ਪੇਸ਼ੇ, ਤੇ ਆਪਾਂ ਜ਼ਰੂਰ ਸੜਕਾਂ ਤੇ ਜਾ ਕੇ ਆਪਾਂ ਪੁਤਲੇ ਫੂਕਣੇ ਆ। ਜਿੰਨਾ ਜਿਹੜੇ ਲੋਕੀ ਭੁੱਲਣਾ ਚਾਹੁੰਦੇ ਆ, ਤੁਸੀਂ ਉਹਨਾਂ ਨੂੰ ਭੁੱਲਣ ਨਹੀਂ ਦਿੰਦੇ।
ਨਹੀਂ ਨਹੀਂ, ਅਸੀਂ ਦੇਖੋ, ਅਸੀਂ ਤਾਂ ਸਿਰਫ ਇੱਕ ਰਾਹਤ ਫੰਡ ਦੀ ਮੰਗ ਕਰ ਰਹੇ, ਅਸੀਂ ਕੋਈ ਆਤੰਕਵਾਦ ਨੂੰ ਤੇ ਆਤੰਕਵਾਦ ਦਾ ਅਸੀਂ ਤਾਂ ਵਿਰੋਧ ਕਰ ਰਹੇ ਹਾਂ। ਤੁਸੀਂ ਅਸੀਂ ਆਤੰਕਵਾਦ ਦਾ ਵਿਰੋਧ ਵੀ ਤਾਂ ਕਰਦੇ ਆ ਕਿਉਂਕਿ ਇਹ ਉਹ ਟੈਰਰਿਜ਼ਮ ਹੈਗੇ ਜਿਨ੍ਹਾਂ ਨੇ ਪੰਜਾਬ ਦਾ ਮਾਹੌਲ ਖਰਾਬ ਕੀਤਾ, ਅੱਜ ਤੱਕ ਕਰ ਰਹੇ ਆ। ਅੱਜ ਤੱਕ ਥਾਣਿਆਂ ਤੋਂ ਲੈ ਕੇ ਗ੍ਰਨੇਡ ਬੰਬ ਸੁੱਟ ਰਹੇ ਆ, ਸਾਡੇ ਸ਼ਿਵ ਸੈਨਿਕ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤੇ, ਸੁਧੀਰ ਸੂਰੀ ਤੋਂ ਲੈ ਕੇ ਕਿੰਨੇ ਨਾਮ ਗਨਾਮਾ ਤੁਹਾਨੂੰ ਜਿਹੜੇ Punjab 'ਚ ਲਗਾਤਾਰ ਸ਼ਹੀਦ ਕਰ ਦਿੱਤੇ ਗਏ ਹਿੰਦੂ ਲੀਡਰ।
ਬਿਲਕੁਲ ਬਿਲਕੁਲ ਬਿਲਕੁਲ।
ਅਬ ਵਜ੍ਹਾ ਕੀ ਹੈ? Punjab ਦੇ ਵਿੱਚ ਜੈ ਸ਼੍ਰੀ ਰਾਮ ਦਾ ਨਾਰਾ ਲਾਣਾ, ਭਗਵਾ ਝੰਡਾ ਚੱਕਣਾ, ਹਿੰਦੂ ਤੱਤਵ ਦੀ ਜਿਹੜੀ ਆਵਾਜ਼ ਹੈ ਅਸੀਂ ਉਹਦਾ ਪ੍ਰਚਾਰ ਕਰਦੇ ਆ। ਤੰਗੀ ਆਤੰਕਵਾਦੀ ਕੱਟੜਪੰਥੀਆਂ ਨੂੰ ਸਿਰਫ ਇਹੀ ਹੈ ਕਿ ਇਹ ਹਿੰਦੂ ਤੱਤਵ ਦਾ ਪ੍ਰਚਾਰ ਕਰ, ਇਹਨਾਂ ਦੀ ਆਵਾਜ਼ਾਂ ਬੰਦ ਕੀਤੀਆਂ ਜਾਣ ਕਿਸੇ ਨਾ ਕਿਸੇ ਤਰ੍ਹਾਂ।
ਜਦੋਂ ਇੱਕ ਸ਼ਿਵ ਸੈਨਾ ਵਾਲੇ ਇਕੱਠੇ ਹੋ ਕੇ ਪੁਤਲਾ ਫੂਕਣ ਜਾਂਦੇ ਆ ਤੇ ਉਧਰੋਂ ਸਾਡੇ ਸਿੱਖ ਭਾਈਚਾਰੇ ਵਾਲੇ ਵੀ ਲੋਕ ਵੀ ਨਿਕਲਦੇ, ਤੁਹਾਨੂੰ ਨਹੀਂ ਲੱਗਦਾ ਕਿ ਜਿੱਥੇ ਉਹ ਪੁਤਲਾ ਫੂਕਾ ਜਾ ਰਿਹਾ ਉਹ ਸ਼ਹਿਰ ਦੇ, ਉਹ ਜ਼ਿਲ੍ਹੇ ਦਾ ਮਾਹੌਲ ਖਰਾਬ ਹੁੰਦਾ?
ਦੇਖੋ, ਪੁਤਲਾ ਫੂਕਣ ਦੀ ਗੱਲ, ਅਸੀਂ ਕਿਸੇ ਵਿਅਕਤੀ ਦਾ ਪੁਤਲਾ ਨਹੀਂ ਫੂਕਦੇ, ਅਸੀਂ ਅੱਤਵਾਦੀਆਂ ਦੇ ਪੁਤਲੇ ਫੂਕਦੇ ਆ। ਜੇ ਅੱਤਵਾਦ ਦਾ ਪੁਤਲਾ ਫੂਕਣਾ ਗਲਤ ਹੈ ਤੇ ਫਿਰ ਪੰਜਾਬ ਸਰਕਾਰ ਸਾਫ਼ ਦੱਸ ਦੇ ਕਿ ਉਹ ਅੱਤਵਾਦੀਆਂ ਦੇ ਨਾਲ ਹੈ ਜਾਂ ਹਨਾ। ਇਹ ਸਾਫ਼ ਅਸੀਂ ਅੱਤਵਾਦੀਆਂ ਦਾ ਪੁਤਲਾ ਫੂਕਦੇ, ਅਸੀਂ ਕਿਸੇ ਸਿੱਖ ਸਾਡੇ ਭਰਾ ਵਾ, ਨੌ ਮਾਸ ਦਾ ਰਿਸ਼ਤਾ ਉਹ ਹਮੇਸ਼ਾ ਰਹਿਣਾ, ਅਸੀਂ ਉਹਨਾਂ ਦੇ ਨਾਲ ਆ, ਉਹ ਸਾਡੇ ਨਾਲ ਆ। ਲੇਕਿਨ ਅਸੀਂ ਆਤੰਕਵਾਦ ਦਾ ਵਿਰੋਧ ਕਰਦੇ ਆ, ਉਹ ਕਰਦੇ ਰਹਿਣਾ, ਉਹ ਡਟ ਕੇ ਕਰਾਂਗੇ। ਜਿਹੜੇ Punjab ਦਾ ਮਾਹੌਲ ਖਰਾਬ ਕਰਦੇ ਉਹ ਚਾਹੇ ਕੋਈ ਵੀ ਹੋਣ, ਅਸੀਂ ਉਹਨਾਂ ਦਾ ਵਿਰੋਧ ਕਰਾਂਗੇ, ਭਾਵੇਂ ਸੜਕਾਂ ਦੇ ਪੁਤਲੇ ਫੂਕ ਕੇ ਕਰੀਏ ਤੇ ਭਾਵੇਂ ਸੜਕਾਂ ਤੇ ਬਹਿ ਕੇ ਕਰੀਏ, ਉਹ ਜਾਰੀ ਰਹੂਗਾ।
ਸ਼ਿਵ ਸੈਨਾ ਵਾਲੇ ਇਹ ਵੀ ਸੁਣਨ ਚ ਆਉਂਦਾ ਪਿਆ ਕਿ ਇਹ ਚੀਜ਼ਾਂ ਕਰ ਕਰਕੇ ਫੇਮ ਭਾਲਦੇ ਆ ਕਿ ਅਸੀਂ ਫੇਮਸ ਹੋ ਜਾਈਏ ਜਿੰਨਾ ਅਸੀਂ ਹੋ ਸਕਦੇ ਹਾਂ।
ਪੱਤਰਕਾਰ ਸਾਹਿਬ, ਇੱਕ ਮੈਨੂੰ ਗੱਲ ਦੱਸੋ, ਫਿਰ ਸੱਤਾ 'ਚ ਬੈਠੀਆਂ ਸਰਕਾਰਾਂ ਬੋਲ ਲੈਣ, ਬੀਜੇਪੀ ਨੇ ਨਹੀਂ ਬੋਲਣਾ ਆਤੰਕਵਾਦ ਦੇ ਖਿਲਾਫ, ਕਾਂਗਰਸ ਨੇ ਨਹੀਂ ਬੋਲਣਾ, ਆਮ ਆਦਮੀ ਪਾਰਟੀ ਨੇ ਨਹੀਂ ਬੋਲਣਾ, ਅਕਾਲੀ ਦਲ ਨਹੀਂ ਬੋਲਣਾ। ਜੇ ਬੋਲਣਾ ਹੀ ਕਿਸੇ ਨੇ ਨਹੀਂ ਹੈ, ਜੇ ਆਤੰਕਵਾਦ ਦੇ ਖਿਲਾਫ ਸ਼ਿਵ ਸੈਨਾ ਬੋਲ ਰਹੀ ਹੈ ਉਹ ਵੀ ਤੰਗੀ ਹੈ, ਜੇ ਸ਼ਿਵ ਸੈਨਾ ਆਤੰਕਵਾਦ ਦੇ ਖਿਲਾਫ ਬੋਲ ਰਹੀ ਹੈ ਉਹ ਵੀ ਤੰਗੀ ਹੈ। ਆਤੰਕਵਾਦ ਕੋਈ ਧਰਮ ਨਹੀਂ ਹੈ। ਅੱਜ ਪਹਿਲਗਾਮ ਦੇ ਵਿੱਚ ਹਿੰਦੂਆਂ ਦੇ ਪਛਾਣ ਪੱਤਰ ਪੁੱਛ ਕੇ ਉਹਨਾਂ ਦੇ ਇੱਕ ਇੱਕ ਕਰਕੇ ਉਹਨਾਂ ਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ। ਕਿਉਂ? ਹਿੰਦੂ ਪੁੱਛਿਆ, ਹੋਰ ਕਿਸੇ ਨੂੰ ਤਾਂ ਨਹੀਂ ਮਾਰਿਆ। ਇਹੋ ਹੀ ਵਜ੍ਹਾ ਦੱਸ ਰਿਹਾ ਕਿ ਹਿੰਦੂਆਂ ਨੂੰ ਟਾਰਗੇਟ ਕੀਤਾ ਜਾ ਰਿਹਾ। ਜਿਹੜਾ ਹਿੰਦੂਆਂ ਦੀ ਆਵਾਜ਼ ਬੁਲੰਦ ਕਰਦਾ ਉਹਦੇ Punjab ਦੇ ਵਿੱਚ ਗੋਲੀਆਂ ਮਾਰ ਕੇ ਉਹਦਾ ਕਤਲ ਕਰ ਦਿੱਤਾ ਜਾਂਦਾ। ਕੱਲੇ ਕੱਲੇ ਹਿੰਦੂ ਦੀ ਟਾਰਗੇਟ ਕਿਲਿੰਗ Punjab ਦੇ ਵਿੱਚ ਕੀਤੀ ਜਾ ਰਹੀ ਹੈ।
ਸ਼ਿਵ ਸੈਨਾ ਇਸ ਚੀਜ਼ ਤੋਂ ਕਿੱਦਾਂ ਅੱਗੇ ਹੋਰ ਜਾ ਸਕਦੀ ਹੈ? ਅਮਨ ਸ਼ਾਂਤੀ ਕਿੱਦਾਂ ਲਿਆਉਣਾ ਚਾਹੋਗੇ?
ਅਮਨ ਸ਼ਾਂਤੀ, ਅਮਨ ਸ਼ਾਂਤੀ ਸਾਡਾ ਭਾਈਚਾਰਾ ਕਾਇਮ ਹੈ। ਅਸੀਂ ਕਿਸੇ ਦੇ ਖਿਲਾਫ ਨਹੀਂ, ਅਸੀਂ ਕਿਸੇ ਭਾਈਚਾਰੇ ਦੇ ਖਿਲਾਫ ਨਹੀਂ। ਅਸੀਂ ਖਿਲਾਫ ਹੈ ਆਤੰਕਵਾਦ ਦੇ, ਦੇਸ਼ ਵਿਰੋਧੀਆਂ ਦੇ, ਜਿਹੜੇ ਪੰਜਾਬ ਦੇ ਵਿੱਚ ਨੁਕਸਾਨ ਪਹੁੰਚਾਉਣਾ ਚਾਹੁੰਦੇ, ਅਸੀਂ ਉਹਨਾਂ ਦੇ ਖਿਲਾਫ ਹੈ। ਭਾਈਚਾਰਾ ਸਾਡਾ ਕਾਇਮ ਹੈ, ਲੇਕਿਨ ਜਿਹੜਾ ਦੀ ਸੋਚ ਕੱਟੜਪੰਥੀ ਹੋ ਗਈ ਹੈ, ਜਿਹੜੇ ਆਤੰਕਵਾਦੀਆਂ ਦਾ ਸਾਥ ਦੇਣਾ ਚਾਹੁੰਦੇ ਆ, ਉਹ ਚਾਹੇ ਸੋਸ਼ਲ ਮੀਡੀਆ ਰਾਹੀਂ ਜਾਂ ਜਿੱਦਾਂ ਵੀ, ਫਿਰ ਅਸੀਂ ਸਰਕਾਰ ਨੂੰ ਇੱਕੋ ਹੀ ਮੰਗ ਕਰਦੇ ਆ, ਜਿੱਦਾਂ ਅੰਮ੍ਰਿਤਪਾਲ ਡਿਬਰੂਗੜ੍ਹ ਜੇਲ੍ਹ 'ਚ ਭੇਜਿਆ, ਜਿਹੜੇ ਆਤੰਕਵਾਦੀਆਂ ਜਾਂ ਗਰਮ ਖਿਆਲੀਆਂ ਦਾ ਸਾਥ ਦੇ ਰਿਹਾ, ਉਹਨਾਂ ਨੂੰ ਵੀ ਡਿਬਰੂਗੜ੍ਹ ਜੇਲ੍ਹ 'ਚ ਭੇਜ ਦਿਓ ਤਾਂ ਕਿ ਭਾਈ ਇਕੱਠੇ ਰਹਿ ਸਕਣ।
ਸ਼ਿਵ ਸੈਨਾ ਤੇ ਬਹੁਤ ਵੱਡੇ ਇਲਜ਼ਾਮ ਦਾ ਜਿਹੜਾ ਵਾ ਉਹ ਪੋਥਾ ਜਿਹੜਾ ਨਾ ਭਰਿਆ ਹੋਇਆ, ਤੁਹਾਨੂੰ ਖੁਦ ਨੂੰ ਪਤਾ। ਇਹ ਬਿਆਨ ਤੁਸੀਂ ਦੇਣੇ ਆ ਕਿ ਸ਼ਿਵ ਸੈਨਾ ਵਾਲੇ ਜਿਹੜੇ ਆ ਉਹ ਲਾਟਰੀਆਂ ਚੋਂ ਪੈਸਾ ਖਾ ਰਹੇ ਆ, ਸ਼ਿਵ ਸੈਨਾ ਵਾਲੇ ਬਲੈਕਮੇਲਿੰਗ ਕਰ ਰਹੇ ਆ।
ਹੂੰ
ਇਹ ਚੀਜ਼ਾਂ ਨੂੰ ਕਿੱਦਾਂ ਸਪਸ਼ਟ ਕਰੋਗੇ?
ਦੇਖੋ, ਜੇ ਕੋਈ ਇਦਾਂ ਦੇ ਕੰਮ ਕਰਦਾ ਵਾ ਤਾਂ ਪ੍ਰਸ਼ਾਸਨ ਬਣੇ, ਉਹਦੀ ਲਿਖਤ 'ਚ ਸ਼ਿਕਾਇਤ ਦੇਣ, ਜਿਹਦਾ ਨਾ ਹੁੰਦਾ ਉਹ ਪ੍ਰਸ਼ਾਸਨ ਲਿਖਤ 'ਚ ਸ਼ਿਕਾਇਤ ਲਵੇ, ਜੇ ਉਹਦਾ ਪ੍ਰੂਫ ਹੁੰਦਾ ਤਾਂ ਕਾਰਵਾਈ ਕਰ ਦੇਣ। ਇਹ ਤਾਂ ਪ੍ਰਸ਼ਾਸਨ ਨੇ ਦੇਖਣਾ, ਜੇ ਕੋਈ ਗਲਤ ਕੰਮ ਕਰੂਗਾ ਉਹਦਾ ਗਲਤ ਦਾ ਨਤੀਜਾ ਤਾਂ ਭੁਗਤਣਾ ਹੀ ਪੈਣਾ। ਉਹ ਪ੍ਰਸ਼ਾਸਨ ਨੇ ਤਾਂ ਪਰਚਾ ਕਰ ਹੀ ਦੇਣਾ। ਉਹ ਤਾਂ ਪ੍ਰਸ਼ਾਸਨ ਦੇਖੂਗਾ, ਜੇ ਕੋਈ ਗਲਤ ਕੰਮ ਕਰੂਗਾ ਪ੍ਰਸ਼ਾਸਨ ਉਹਦੀ ਸਜ਼ਾ ਵੀ ਦਊਗਾ। ਪ੍ਰਸ਼ਾਸਨ ਸਾਰਿਆਂ ਲਈ ਇੱਕ ਬਰਾਬਰ ਹੈ।
ਤੇ ਜੇ ਕਿਸੇ ਤੇ ਪਰਚਾ ਹੋ ਜੇ ਤੇ ਕਹਿੰਦੇ ਸ਼ਿਵ ਸੈਨਾ ਵਾਲੇ ਧਰਨਾ ਲਾ ਦੇਣਗੇ ਕਿ ਜੇ ਝੂਠਾ ਪਰਚਾ ਦਰਜ ਕਰਤਾ।
ਦੇਖੋ ਪਰਚਾ, ਦੇਖੋ ਝੂਠਾ ਪਰਚਾ ਜਦੋਂ ਕਿਸੇ ਨੇ ਕੰਪਲੇਂਟ ਦੇਣੀ, ਕੋਈ ਆਇਡੈਂਟੀਫਾਈ ਕਰੂਗਾ, ਪੁਲਿਸ ਨੇ ਪ੍ਰੂਫ ਦੇ ਬਿਹਾਰ ਤੇ ਵਿਹਾਫ ਤੇ ਪਰਚਾ ਦਰਜ ਕਰਨਾ। ਬਿਨਾਂ ਪ੍ਰੂਫ ਤੋਂ ਪੁਲਿਸ ਦਾ ਨਹੀਂ ਕਰਦੀ। ਜਦੋਂ ਬਿਨਾਂ ਪ੍ਰੂਫ ਤੋਂ ਪੁਲਿਸ ਪਰਚਾ ਦਰਜ ਕਰਦੀ ਹੈ, ਉਦੋਂ ਫਿਰ ਰੋਲਾ ਪੈਣਾ ਹੀ ਪੈਣਾ, ਕਿਉਂਕਿ ਸ਼ਿਵ ਸੈਨਾ ਆਤੰਕਵਾਦ ਦੇ ਖਿਲਾਫ ਬੋਲਦੇ ਆ। ਕਈ ਇਦਾਂ ਦੇ ਕੱਟੜਪੰਥੀ ਲੋਕ ਆ ਜਿਨ੍ਹਾਂ ਨੂੰ ਜੈਲਸ ਹੈ ਸ਼ਿਵ ਸੈਨਾ ਕੋਲੋਂ, ਤੇ ਉਹ ਫਿਰ ਕਿਤੇ ਨਾ ਕਿਤੇ ਸਾਥ ਦੇ ਕੇ ਕੋਈ ਨਾ ਕੋਈ ਮੋਟਿਵ ਬਣਾਉਂਦੇ ਜਾਂ ਮਾਹੌਲ ਬਣਾਉਂਦੇ ਕਿਸੇ ਨਾ ਕਿਸੇ ਗੇੜ 'ਚ ਲੈਣ ਨੂੰ ਕਿ ਇਹਨਾਂ ਦੇ ਪਰਚੇ ਦਰਜ ਕਰਾ ਕੇ ਇਹਨਾਂ ਨੂੰ ਜੇਲ੍ਹ ਭੇਜਿਆ। ਆਹ ਰੂਲ ਆ।
ਤੁਸੀਂ ਆਪਣੇ ਸ਼ਿਵ ਸੈਨਿਕਾਂ ਦੇ ਹਰ ਵਾਰੀ ਨਾਲ ਖੜੇ ਆ?
ਬਿਲਕੁਲ ਨਾਲ ਖੜੇ ਆ ਜੀ,
ਜੇ ਉਹਨਾਂ ਦਾ ਕੋਈ ਹਮਲਾ ਹੁੰਦਾ ਉਹਨਾਂ ਦੀ ਪੈਰਵਾਈ ਕਰਦੇ ਆ?
ਬਿਲਕੁਲ ਨਾਲ ਖੜੇ ਆ ਜੀ।
ਤੁਹਾਡੇ ਹੀ ਸ਼ਿਵ ਸੈਨਾ ਦੇ ਲੀਡਰ ਲੁਧਿਆਣੇ ਇੱਕ ਨਿਹੰਗਾਂ ਵੱਲੋਂ ਜਿਹੜਾ ਕੁੱਟਮਾਰ ਬਹੁਤ ਜ਼ਿਆਦਾ ਕੀਤੀ ਗਈ, ਉਹਦੀ ਕੀ ਪੈਰਵਾਈ ਹੋਈ?
ਬਿਲਕੁਲ ਉਹਦੀ ਪੈਰਵਾਈ ਚੱਲ ਰਿਹਾ ਜੀ। ਉਹਦੇ ਵਿੱਚ ਦੋ ਬੰਦੇ ਫੜ, ਇੱਕ ਬੰਦਾ ਫੜਿਆ ਗਿਆ ਵਾ, ਬਾਕੀ ਅਜੇ ਉਹਨਾਂ ਨੇ ਪਿਛਲੇ ਦਿਨ ਹੀ ਅਜੇ ਮਹੀਨਾ ਪਹਿਲੇ ਇੱਕ ਧਰਨਾ ਲਾਇਆ ਸੀ ਤਾਂ ਕਿ ਬਾਕੀ ਬੰਦੇ ਵੀ ਅਰੈਸਟ ਕੀਤੇ ਜਾਣ। ਦੇਖੋ, ਇੱਕ ਵਿਅਕਤੀ ਜਾ ਰਿਹਾ ਔਰ ਉਹਦੀ ਸੋਚ ਕੀ ਹੈ, ਨਾ ਹੀ ਅੱਜ ਤੱਕ ਉਹ ਕਿਸੇ ਧਰਮ ਦੇ ਖਿਲਾਫ ਬੋਲਿਆ, ਨਾ ਹੀ ਕਿਸੇ ਦੇ ਖਿਲਾਫ, ਸਿਰਫ ਵਜ੍ਹਾ ਕਿਸੇ ਆਤੰਕਵਾਦੀਆਂ ਦੇ ਖਿਲਾਫ ਬੋਲਣਾ, ਪੰਜਾਬ ਦਾ ਜਿਹੜਾ ਮਾਹੌਲ ਖਰਾਬ ਕਰਦੇ ਕੱਟੜਪੰਥੀ ਉਹਨਾਂ ਦੇ ਖਿਲਾਫ ਬੋਲਣਾ। ਉਹ ਜਾ ਰਿਹਾ, ਗਨਮੈਨ ਨਾਲ ਬੈਠਾ ਔਰ ਸ਼ਰੇਆਮ ਗਨਮੈਨ ਦੇ ਸਾਹਮਣੇ ਕਿਰਪਾਨਾਂ ਮਾਰ ਕੇ ਉਹਨੂੰ ਵੱਢ ਦਿੱਤਾ ਗਿਆ ਔਰ ਗਨਮੈਨ ਮੂਰਖ ਦਰਸ਼ਕ ਬਣਿਆ ਰਿਹਾ। ਪੰਜਾਬ ਪੁਲਿਸ ਜਿਹੜੀਆਂ ਸ਼ਿਵ ਸੈਨਾ ਲੀਡਰਾਂ ਨੂੰ ਸਿਕਿਉਰਟੀਆਂ ਦਿੱਤੀਆਂ ਪਈਆਂ, ਉਹਨਾਂ ਨੂੰ ਅਥਾਰਟੀ ਵੀ ਦਿੱਤੀ ਜਾਵੇ, ਜੇਕਰ ਤੁਹਾਡੇ ਤੇ ਕੋਈ ਹਮਲਾ ਹੁੰਦਾ ਤਾਂ ਤੁਸੀਂ ਇਹਦੀ ਅੱਗੋਂ ਰਿਐਕਸ਼ਨ ਕਰ ਸਕੋ। ਲੇਕਿਨ ਤੁਸੀਂ ਵੀ ਦੇਖਿਆ ਕਿ ਸ਼ਰੇਆਮ ਕਿਰਪਾਨਾਂ ਮਾਰੀਆਂ ਗਈਆਂ ਤੇ ਉਸ ਨੂੰ ਬਚਾਇਆ ਵੀ ਨਹੀਂ ਗਿਆ ਉਸ ਗਨਮੈਨ ਵੱਲੋਂ।
ਹੂੰ ਤੁਹਾਡੇ ਕੋਲ ਸਿਕਿਉਰਿਟੀ ਹੈ?
ਹਾਂਜੀ ਹੈ।
ਤਾਂ ਤੁਸੀਂ ਛੱਡ ਦਿਓ।
ਬਿਲਕੁਲ, ਇਹ ਸਰਕਾਰ ਨੇ ਦਿੱਤੀ। ਅਸੀਂ ਦੇਖੋ ਦੇਖੋ ਪੱਤਰਕਾਰ ਪੱਤਰਕਾਰ ਸਾਹਿਬ ਸੁਣੋ, ਇਹ ਸਰਕਾਰ ਦਾ ਪ੍ਰੋਟੋਕਾਲ ਹੈ, ਜੇ ਉਹਨਾਂ ਨੂੰ ਲੱਗਾ ਥ੍ਰੈਟ ਹੈ।
ਨਹੀਂ ਨਹੀਂ, ਤੁਸੀਂ ਤੁਸੀਂ ਸਿਕਿਉਰਿਟੀ ਛੱਡ ਦਿਓ। ਹਾਂ,
ਦੇਖੋ, ਅਸੀਂ ਤੇ ਆਪਣਾ ਪ੍ਰਮਾਤਮਾ ਦੀ ਕਿਰਪਾ ਨਾਲ ਸਰਕਾਰ ਕੋਲ ਅਸੀਂ ਅਸਲਾ ਲਿੱਤਾ, ਅਸੀਂ ਤਾਂ ਆਪਣੇ ਅਸਲਾ ਆਪਣੇ ਨਾਲ ਲਾ ਕੇ ਰੱਖਿਆ।
ਹੂੰ
ਜੇ ਸਾਨੂੰ ਲੋੜ ਪਊਗੀ, ਸਾਨੂੰ ਵਿਸ਼ਵਾਸ, ਅਸੀਂ ਆਪਣੇ ਅਸਲੇ ਤੇ ਵਿਸ਼ਵਾਸ ਕਰਦੇ ਆ। ਔਰ
ਮੈਂ ਉਹੀ ਗੱਲ ਕਰ ਰਿਹਾ, ਜੇ ਤੁਹਾਨੂੰ ਅਸਲਾ ਮਿਲਿਆ, ਤੁਸੀਂ ਆਪਣੇ ਅਸਲੇ ਤੇ, ਆਪਣੇ ਆਪਣੀ ਜਾਨ ਤੇ, ਆਪਣੇ ਬੁਲੰਦ ਤੇ ਬੈਠੇ ਆ, ਸਿਕਿਉਰਿਟੀ ਛੱਡ ਦਿਓ ਜੇ ਤੁਹਾਨੂੰ ਉਹਦਾ ਉਹਦਾ ਕੋਈ ਸਹਾਇਤਾ ਨਹੀਂ ਮਿਲ ਸਕਦੀ।
ਦੇਖੋ ਦੇਖੋ ਅਸੀਂ ਬਿਲ ਬਿਲਕੁਲ ਅਸੀਂ ਦੇਖੋ, ਅਸੀਂ ਪ੍ਰਸ਼ਾਸਨ ਕੋਲ, ਪ੍ਰਸ਼ਾਸਨ ਨੇ ਆਈਬੀ ਇੰਟੈਲੀਜੈਂਸ ਸੀਆਈਡੀ ਰਿਪੋਰਟਾਂ ਦੇ ਦੌਰਾਨ ਸਿਕਿਉਰਿਟੀ ਉਹਨਾਂ ਨੇ ਦਿੱਤੀ ਹੈ ਔਰ ਸੀਆਈਡੀ ਦੀ ਰਿਪੋਰਟ ਦੇ ਦੌਰਾਨ ਸਿਕਿਉਰਿਟੀ ਮਿਲਤੀ ਹੈ।
ਹੂੰ ਹੂੰ
ਇਸ ਪ੍ਰਸ਼ਾਸਨ ਦਾ ਪ੍ਰੋਟੋਕੋਲ ਹੈ, ਉਹਨਾਂ ਨੇ ਆਪਣੇ ਹਿਸਾਬ ਨਾਲ ਦਿੱਤੀ ਹੈ।
ਹੂੰ
ਜਦੋਂ ਸਰਕਾਰ ਨੇ ਕਿਸੇ ਨੂੰ ਸਿਕਿਉਰਿਟੀ ਦੇਣੀ, ਉਹ ਰਾਤ ਨੂੰ ਸੁੱਤੇ ਪਏ ਨੂੰ ਵੀ ਦੇ ਦੇਣੀ ਹੈ, ਔਰ ਜਦੋਂ ਨਹੀਂ ਦੇਣੀ ਤਾਂ ਉਦੋਂ ਮਿਲਣੀ ਨਹੀਂ, ਜੋ ਮਰਜ਼ੀ ਰੋਲਾ ਪਾਈ ਜਾਓ।
ਹੂੰ ਬਿਲਕੁਲ।
ਜੇ ਸਰਕਾਰ ਨੂੰ ਲੱਗਦਾ ਕਿ ਮੈਨੂੰ ਕੋਈ ਖਤਰਾ ਜਾਂ ਮੇਰੀ ਜਾਨ ਮਾਲ ਦੀ ਕਿਤੇ ਕੋਈ ਨੁਕਸਾਨ ਹੋ ਸਕਦਾ, ਤੇ ਤਾਂ ਹੀ ਸਰਕਾਰ ਨੇ ਮੈਨੂੰ ਸੁਰੱਖਿਆ ਕਰਮੀ ਦਿੱਤਾ।
ਠੀਕ ਹੈ ਜੀ। ਪੰਜਾਬ ਦੇ ਵਿੱਚ ਡੇਰੇਵਾਦ ਨੂੰ ਕਿੱਦਾਂ ਦੇਖ ਰਹੇ ਹੋ? ਸ਼ਿਵ ਸੈਨਾ ਡੇਰਾ ਡੇਰਾਵਾਦ ਨੂੰ ਕਿੱਦਾਂ ਦੇਖ ਰਿਹਾ?
ਡੇਰਾ ਡੇਰਾਵਾਦ ਪੰਜਾਬ ਦੇ ਵਿੱਚ ਜਿਹੜਾ ਇੱਕ ਭਰਾਮ ਭੇਡ ਚਾਲ ਹੈ, ਉਹ ਭੇਡ ਚਾਲ ਦੇ ਵਿੱਚ ਦੇਖੋ ਪੰਜਾਬ ਦੇ ਲੋਕ ਜਿੱਧਰ ਲੱਗੋ ਉਧਰ ਹੀ ਲੱਗ ਜਾਂਦੇ ਆ।
ਹੂੰ ਹੂੰ
ਉਹ ਡੇਰਾਵਾਦ ਜਿਹੜਾ Punjab 'ਚ ਲਗਾਤਾਰ ਵਧਿਆ ਜਾ ਰਿਹਾ ਵਾ, ਲੋਕਾਂ ਨੂੰ ਜਿੱਧਰ ਲਾਓ ਉਧਰ ਲੱਗ ਰਿਹਾ। ਬਿਲਕੁਲ ਇੰਨਾ ਡੇਰਾਵਾਦ Punjab 'ਚ ਹੋਣਾ ਨਹੀਂ ਚਾਹੀਦਾ। ਜਿਹੜੇ ਲੋਕ ਧਰਮਾਂ ਨਾਲ ਜੁੜੇ ਆ, ਚਾਹੇ ਅਸੀਂ ਹਿੰਦੂ ਆ, ਸਾਡਾ ਸਨਾਤਨ ਧਰਮ, ਅਸੀਂ ਸਨਾਤਨ ਨਾਲ ਜੁੜੇ, ਸਾਨੂੰ ਸਨਾਤਨ ਦੇ ਦੇਵੀ ਦੇਵਤਾਵਾਂ ਤੇ ਵਿਸ਼ਵਾਸ ਕਰਨਾ ਚਾਹੀਦਾ। ਹਰ ਧਰਮ ਦਾ ਜਿਹੜਾ ਵਿਸ਼ੇਸ਼ ਵਿਅਕਤੀ ਜਿਸ ਧਰਮ ਨਾਲ ਜੁੜਿਆ, ਉਹਨਾਂ ਨੂੰ ਉਹਨਾਂ ਤੇ ਵਿਸ਼ਵਾਸ ਰੱਖਣਾ ਚਾਹੀਦਾ। ਡੇਰਾਵਾਦ ਹੈ ਜਿਹੜਾ, ਇਹ ਬਿਲਕੁਲ ਡੇਰਾਵਾਦ ਹੈ ਜਿਹੜਾ, ਇਹਨੂੰ ਇਸ ਲੋਕਾਂ ਨੂੰ ਲਾਈ ਲੱਗ ਨਹੀਂ ਲੱਗਣਾ ਚਾਹੀਦਾ।
ਬੰਟੀ ਬਾਬੇ ਦੇ ਖਿਲਾਫ ਵੀ ਜਿਹੜਾ ਵਾ ਉਹ ਮੋਰਚਾ ਜਿਹੜਾ ਸ਼ਿਵ ਸੈਨਾ ਨੇ ਲਾਇਆ, ਉਹਦੇ ਤੇ ਕੀ ਸਪਸ਼ਟੀਕਰਨ ਹੈ ਜਾਂ ਉਹਦਾ ਕੀ ਨਿਚੋੜ ਨਿਕਲਿਆ ਲੁਧਿਆਣੇ ਤੋਂ?
ਦੇਖੋ, ਉਹ ਲੁਧਿਆਣੇ ਵਾਲਿਆਂ ਨੇ ਇੱਕ ਕੀਤਾ ਸੀ, ਜੋ ਕੀਤਾ ਸੀ ਉਹਦੇ ਬਾਰੇ ਉਹਨਾਂ ਨੂੰ ਪਤਾ, ਉਹਦੇ ਵਿੱਚ ਜ਼ਿਆਦਾ ਅਸੀਂ ਇੰਟਰਫੇਰੈਂਸ ਨਹੀਂ ਕਰ ਸਕਦੇ, ਕਿਉਂਕਿ ਬੰਟੀ ਬਾਬੇ ਦੇ ਖਿਲਾਫ ਉਹਨਾਂ ਨੇ ਜੋ ਵੀ ਪ੍ਰਦਰਸ਼ਨ ਕੀਤਾ, ਇੱਕ ਰੈਲੀ ਦਾ ਕਰਕੇ ਕੀਤਾ ਕਿ ਮਾਂ ਦਾ ਸਰੂਪ ਲੱਖ ਦਾਤੇ ਦੇ ਸਰੂਪ ਦੇ ਵਿੱਚ ਝਾਕੀ ਦੇ ਤੌਰ ਤੇ ਨਾ ਕੱਢਿਆ ਜਾਵੇ, ਸਨਾਤਨ ਦੀ ਬੇਅਦਬੀ ਹੁੰਦੀ ਹੈ।
ਹੂੰ ਬਿਲਕੁਲ ਬਿਲਕੁਲ ਜੀ।
ਉਹ ਪ੍ਰਸ਼ਾਸਨ ਨੇ ਉੱਥੇ ਰੋਸ ਮਾਰਚ ਕੱਢਿਆ ਸੀ ਬੰਟੀ ਬਾਬੇ ਦੇ ਖਿਲਾਫ, ਅਸੀਂ ਵੀ ਗਏ ਸੀ ਉਸ ਰੋਸ ਮਾਰਚ ਦੇ ਵਿੱਚ, ਔਰ ਉਸ ਰੋਸ ਮਾਰਚ ਦੇ ਵਿੱਚ ਕਿਹਾ ਸੀ ਕਿ ਇਹ ਸਨਾਤਨ ਦੀ ਜਿਹੜੀ ਦੇਵੀ ਦੇਵਤਾ ਦਾ ਸਰੂਪ ਹੈ, ਉਹਨੂੰ ਜਿਹੜੀ ਝਾਕੀ ਦੇ ਵਿੱਚ, ਲੱਖ ਦਾਤੇ ਦੀ ਝਾਕੀ ਦੇ ਵਿੱਚ ਨਾ ਰੱਖਿਆ ਜਾਵੇ, ਉਹ ਸਨਾਤਨ ਦਾ ਅਪਮਾਨ ਹੁੰਦਾ।
ਹੂੰ
ਤੇ ਉਹ ਪ੍ਰਸ਼ਾਸਨ ਨੇ ਕਹਿ ਕੇ ਉਸ ਦੇ ਵਿੱਚ ਜਿਹੜੀ ਝਾਕੀਆਂ ਦੇ ਵਿੱਚ ਸਰੂਪ ਨਹੀਂ ਰੱਖੇਗਾ, ਉਹਨਾਂ ਨੇ ਆਪਣਾ ਜਿਹੜੀ ਝਾਕੀਆਂ ਕੱਢੀਆਂ, ਉਹ ਕੈਂਸਲ ਕਰ।
ਤੁਹਾਡੇ ਬੜੇ ਇੱਕ ਵੱਡੇ ਲੀਡਰ ਨੂੰ ਗੋਲੀਆਂ ਮਾਰ ਕੇ ਜਿਹੜਾ ਉਹਨਾਂ ਦੀ ਹੱਤਿਆ ਕਰ ਦਿੱਤੀ ਗਈ ਅੰਮ੍ਰਿਤਸਰ ਸ਼ਹਿਰ ਦੇ ਵਿੱਚ, ਉਹਦਾ ਕੇਸ ਦਾ ਕੀ ਬਣਿਆ ਤੇ ਹੁਣ ਆਪਣਾ ਸ਼ਿਵ ਸੈਨਾ ਨੇ ਕੀ ਉੱਥੇ ਜਾ ਕੇ ਕੀਤਾ?
ਉਸ ਕੇਸ ਦੇ ਵਿੱਚ ਸੁਧੀਰ ਸੂਰੀ ਜੀ, ਮੈਂ ਉਸ ਵੇਲੇ ਉਹਨਾਂ ਨਾਲ ਜੁੜਿਆ ਸੀ, ਉਹਨਾਂ ਦੀ ਪਾਰਟੀ 'ਚ ਮੈਂ ਪੰਜਾਬ ਚੇਅਰਮੈਨ ਸੀ।
ਹਾਂ, ਮੈਂ ਤਾਂ ਹੀ ਤਾਂ ਹੀ ਤਾਂ ਹੀ ਤੁਹਾਨੂੰ ਪੁੱਛਿਆ ਕਿ ਤੁਸੀਂ ਪੁਰਾਣੇ ਉਹਨਾਂ ਨਾਲ ਖੜੇ ਰਹੇ।
ਹਾਂ ਬਿਲਕੁਲ, ਸੂਰੀ ਸੂ ਬਿਲਕੁਲ ਬਿਲਕੁਲ ਸੂਰੀ ਸਾਹਿਬ ਦੀ ਹੱਤਿਆ, ਅਸੀਂ ਉਸ ਤੋਂ ਪਹਿਲੇ ਇੱਕ ਮੰਗ ਕੀਤੀ ਕਿ ਸੂਰੀ ਸਾਹਿਬ ਨੂੰ ਥ੍ਰੈਟ ਹੈ ਤੇ ਸੂਰੀ ਸਾਹਿਬ ਦੀ ਜਿਹੜੀ ਸੁਰੱਖਿਆ ਉਹ ਉਹਨੂੰ ਜਿਹੜਾ ਉਹਨਾਂ ਨੂੰ ਬੁਲਟ ਪ੍ਰੂਫ ਗੱਡੀ ਦੇ ਕੇ ਤੇ ਉਹਨਾਂ ਦੀ ਸੁਰੱਖਿਆ ਦਾ ਜਿਹੜਾ ਵਧੀਆ ਪੁਖਤਾ ਇੰਤਜ਼ਾਮ ਕੀਤਾ ਜਾਵੇ।
ਹੂੰ
ਔਰ ਜਦੋਂ ਅਸੀਂ ਇਹ ਮੰਗ ਕੀਤੀ, ਉਸ ਵੇਲੇ ਪ੍ਰਧਾਨ ਜੀ ਨੂੰ ਸਾਡੇ ਘਰ 'ਚ ਨਜ਼ਰਬੰਦ ਕੀਤਾ ਗਿਆ ਸੀ ਔਰ ਨਜ਼ਰਬੰਦ ਘੱਟੋ ਘੱਟ ਪੰਦਰਾਂ ਦਿਨ ਘਰ 'ਚ ਨਜ਼ਰਬੰਦ ਰੱਖਿਆ ਸੀ। ਪੰਦਰਾਂ ਦਿਨ ਨਜ਼ਰਬੰਦ ਤੋਂ ਬਾਅਦ ਉਹਨਾਂ ਨੂੰ ਤਿੰਨ ਦਿਨ ਤੋਂ ਬਾਅਦ ਉਹਨਾਂ ਨੂੰ ਦੋ ਦਿਨ ਹੋਏ ਸੀ, ਉਹਨਾਂ ਨੂੰ ਨਜ਼ਰਬੰਦ ਹਟਾ ਦਿੱਤਾ ਗਿਆ ਸੀ ਤੇ ਦੂਜੇ ਤੀਜੇ ਦਿਨ ਹੀ ਉਹਨਾਂ ਨੂੰ ਇੱਕ ਧਰਨੇ ਤੇ ਜਿੱਥੇ ਗਏ ਸੀ, ਉੱਥੇ ਉਹਨਾਂ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ, ਉਹ ਵੀ ਪੁਲਿਸ ਦੀ ਮੌਜੂਦਗੀ 'ਚ। ਅਸੀਂ ਕਹਿੰਦੇ ਪੁਲਿਸ ਦੀ ਮੌਜੂਦਗੀ 'ਚ ਬਾਰਾਂ ਤੇਰਾਂ ਗਨਮੈਨ ਪ੍ਰਧਾਨ ਜੀ ਨਾਲ ਹੋਣ, ਉੱਥੇ ਦੋ ਤਿੰਨ ਡੀਐਸਪੀ ਖੜੇ ਹੋਣ, ਦੋ ਤਿੰਨ ਐਸਐਚਓ ਖੜੇ ਹੋਣ, ਔਰ ਪੁਲਿਸ ਦੀ ਮੌਜੂਦਗੀ 'ਚ ਇੱਕ ਵਿਅਕਤੀ ਆਵੇ, ਸ਼ਰੇਆਮ ਗੋਲੀਆਂ ਮਾਰ ਕੇ ਚੱਲ ਜਾਵੇ। ਦੇਖੋ, ਕਿਸੇ ਕੋਈ ਗਲਤ ਕੰਮ ਲਈ ਨਹੀਂ ਸੂਰੀ ਸਾਹਿਬ ਬੈਠੇ ਸੀ। ਉੱਥੇ ਕੂੜੇ ਦੇ ਵਿੱਚ ਮੰਦਿਰ ਦੇ ਬਾਹਰ ਦੇਵੀ ਦੇਵਤਾਵਾਂ ਦੀ ਮੂਰਤੀਆਂ ਜਿਹੜੀਆਂ ਸੀ ਉਹ ਡਿੱਗਦੀਆਂ ਪਈਆਂ ਸੀ। ਉਹ ਕੱਲੇ ਹਿੰਦੂ ਦੇਵੀ ਦੇਵਤੇ ਦੀ ਮੂਰਤੀਆਂ ਨਹੀਂ ਸੀ, ਉਹਦੀ ਗੁਰੂ ਜੀ ਦੀ ਵੀ ਮੂਰਤੀਆਂ ਸੀ ਔਰ ਕਈ ਉੱਥੇ ਦੇਵੀ ਦੇਵਤਿਆਂ ਦੀ ਮੂਰਤੀਆਂ, ਗੁਰੂਆਂ ਦੀ ਮੂਰਤੀਆਂ ਸੀ। ਉਹ ਸਾਰੀਆਂ ਚੱਕ ਕੇ ਜਿਹੜਾ ਉਹ ਕਹਿ ਰਹੇ ਸੀ ਕਿ ਅਪਮਾਨ ਹੋ ਰਿਹਾ, ਇੱਥੋਂ ਜਿਹੜਾ ਕੂੜਾ ਚੁਕਾਇਆ ਜਾਵੇ, ਜਿਹੜੀ ਸਾਡੀ ਦੇਵੀ ਦੇਵਤਾ ਦਾ ਅਪਮਾਨ ਹੋ ਰਿਹਾ। ਆਪਣੇ ਧਰਮ ਲਈ ਬੇਅਦਬੀ ਲਈ ਸੜਕ ਤੇ ਬਹਿਣਾ ਔਰ ਸ਼ਰੇਆਮ ਗੋਲੀਆਂ ਮਾਰ ਕੇ ਸੂਰੀ ਸਾਹਿਬ ਦੀ ਹੱਤਿਆ ਕਰ ਦੇਣਾ ਬੜੀ ਮਾੜੀ ਗੱਲ ਹੈ। ਪੰਜਾਬ ਦੇ ਵਿੱਚ ਜਿਹੜਾ ਹਿੰਦੂ ਹੈ, ਜਿਹੜਾ ਅੱਜ ਸਮਾਜ ਦੀ ਸਨਾਤਨ ਦੀ ਗੱਲ ਕਰ ਰਿਹਾ, ਉਹਨੂੰ ਕੱਲੇ ਕੱਲੇ ਨੂੰ ਪੰਜਾਬ 'ਚ ਟਾਰਗੇਟ ਕਿਲਿੰਗ ਕਰਨ ਕੀਤੀ ਜਾ ਰਹੀ ਹੈ। ਔਰ ਜਿਹੜੇ ਕੱਟੜਪੰਥੀ ਹੈ, ਇਹਨਾਂ ਲੋਕਾਂ ਨੇ ਜਿਹੜੇ ਸ਼ਿਵ ਸੈਨਾ ਲੀਡਰ ਹੈ ਜਾਂ ਹਿੰਦੂ ਤੱਤਵ ਜਿਹੜੇ ਜਿਹੜੇ ਲੋਕ ਆਵਾਜ਼ ਬੁਲੰਦ ਕਰ ਰਹੇ ਆ, ਉਹਨਾਂ ਦਾ ਕਿਤੇ ਨਾ ਕਿਤੇ ਟਾਰਗੇਟ ਕਿਲਿੰਗ ਕਰਨ ਦੀ ਪੂਰੀ ਕੋਸ਼ਿਸ਼ ਕਰ ਰਹੇ ਆ। ਔਰ ਸਾਨੂੰ ਨਹੀਂ ਪਤਾ ਆਉਣ ਵਾਲਾ ਸਮਾਂ ਕਿਸੇ ਦਾ ਕਿਹਦਾ ਹੋਊਗਾ, ਲੇਕਿਨ ਸਾਨੂੰ ਇਹ ਪਤਾ ਵਾ ਕਿ ਇਹਨਾਂ ਦੇ ਲੋਕਾਂ ਦੀ ਮਨਸ਼ਾ ਹਿੰਦੂਆਂ ਦੇ ਸਨਾਤਨ ਧਰਮ ਦੇ ਜਿਹੜੇ ਲੋਕ ਆਵਾਜ਼ ਬੁਲੰਦ ਕਰਨ ਉਹਨਾਂ ਨੂੰ ਖਤਮ ਕਰਨ ਦੀ ਇਹਨਾਂ ਦੀ ਮਨਸ਼ਾ। ਔਰ ਇਹਨਾਂ ਦੇ ਦਿਮਾਗ 'ਚ ਜੇ ਭੁਲੇਖਾ ਕਿ ਸਨਾਤਨੀ ਇਹਨਾਂ ਲੋਕਾਂ ਕੋਲ ਡਰ ਜਾਣਗੇ, ਉਹ ਕਦੀ ਨਹੀਂ ਡਰਨਗੇ। ਹਿੰਦੂ ਤੱਤਵ ਦਾ ਪ੍ਰਚਾਰ, ਸਨਾਤਨ ਦਾ ਪ੍ਰਚਾਰ ਕਰਦੇ ਰਵਾਂਗੇ।
ਇੱਕ ਇਲਜ਼ਾਮ ਬੜਾ ਵੱਡਾ ਸ਼ਿਵ ਸੈਨਾ ਵਾਲਿਆਂ ਤੇ ਲੱਗ ਰਹੇ ਆ ਕਿ ਉਹ ਆਪਣੇ ਤੇ ਆਪ ਹੀ ਗੋਲੀ ਚਲਵਾ ਕੇ ਜਿਹੜੇ ਆ ਉਹ ਮਤਲਬ ਅਸਲਾ ਜਾਂ ਸਿਕਿਉਰਿਟੀ ਲੈਣਾ ਚਾਹੁੰਦੇ ਨੇ। ਇਹ ਬਹੁਤ ਵੱਡੀ ਇੱਕ ਮਤਲਬ ਆਰੋਪ ਬਹੁਤ ਵੱਡਾ ਜੀ, ਇਹ ਤੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜੇ ਕੋਈ ਇਦਾਂ ਦਾ ਕੰਮ ਕਰਦਾ ਵਾ, ਠੀਕ ਆ, ਪ੍ਰਸ਼ਾਸਨ, ਦੇਖੋ ਇਹ ਚੀਜ਼ਾਂ ਲੁਕਦੀਆਂ ਨਹੀਂ ਹੈਗੀਆਂ। ਜੇ ਆਪਣੇ ਤੇ ਹਮਲਾ ਕਰਾਉਣਾ ਜਾਂ ਆਪਣੇ ਨੂੰ ਥ੍ਰੈਟ ਦਵਾਉਣਾ, ਇਹ ਚੀਜ਼ਾਂ ਲੁਕਦੀਆਂ ਨਹੀਂ, ਇਹ ਕਲੀਅਰ ਹੋ ਜਾਂਦੇ। ਪ੍ਰਸ਼ਾਸਨ ਪ੍ਰਸ਼ਾਸਨ ਕੋਲ ਕੁਝ ਨਹੀਂ ਲੁਕਿਆ। ਪ੍ਰਸ਼ਾਸਨ ਦਾ ਚਿੜੀ ਨੂੰ ਨਾ ਫਰ ਮਾਰਨ ਦੇਵੇ, ਇਹ ਤੇ ਚਲੋ ਬੜੀ ਵੱਡੀ ਗੱਲ ਆ ਗੋਲੀ ਮਰਵਾ ਲੈਣਾ। ਔਰ ਜੇਕਰ ਇਦਾਂ ਦੀ ਕੋਈ ਕਰਦਾ ਵਾ ਤੇ ਉਹਨਾਂ ਲੋਕਾਂ ਨੂੰ ਵੀ ਸਮਝ ਜਾਣਾ ਚਾਹੀਦਾ, ਤੁਸੀਂ ਸ਼ਿਵ ਸੈਨਾ ਦੀ ਬਦਨਾਮੀ ਕਰਾ ਰਹੇ ਹੋ, ਤੁਸੀਂ ਸ਼ਿਵ ਸੈਨਾ ਦੀ ਜਿਹੜੀ ਸੋਚ ਆ ਉਹਨੂੰ ਡਿਗਾ ਰਹੇ ਹੋ। ਔਰ ਅੱਜ ਹਿੰਦੂਆਂ ਦੀ ਜਿਹੜੀ ਅਸੀਂ ਸ਼ਿਵ ਸੈਨਾ, ਜਿੰਨੇ ਵੀ ਸਾਡੇ ਪੰਜਾਬ ਦੇ ਲੋਕ ਸ਼ਿਵ ਸੈਨਾ ਦੀ ਆਵਾਜ਼ ਨੂੰ ਬੁਲੰਦ ਕਰ ਰਹੇ ਆ ਜਾਂ ਸਨਾਤਨ ਦੀ ਆਵਾਜ਼ ਨੂੰ ਬੁਲੰਦ ਕਰ ਰਹੇ ਆ, ਉੱਤੇ ਇੱਕ ਦਾਗ ਲਗਾ ਰਹੇ ਹੋ। ਔਰ ਉਹਨਾਂ ਨੂੰ ਵੀ ਹੈ ਕਿ ਤੁਸੀਂ ਇਹ ਚੀਜ਼ਾਂ ਨਾ ਕਰੋ। ਜਿਹੜੇ ਲੋਕ ਵੀ ਕਰਦੇ ਆ ਜਾਂ ਨਹੀਂ ਕੀਤਾ, ਉਹਨਾਂ ਨੂੰ ਵੀ ਇੱਕ ਸਾਡਾ ਮੈਸੇਜ ਹੈ ਕਿ ਇੱਦਾਂ ਦੀ ਚੀਜ਼ਾਂ ਨਾ ਕਰੋ, ਕਿਉਂਕਿ ਇਹਦੇ ਵਿੱਚ ਬਦਨਾਮ ਹਿੰਦੂ ਹੁੰਦੇ ਆ ਔਰ ਸਨਾਤਨੀ ਹੁੰਦੇ ਆ।
ਖਾਲਿਸਤਾਨ ਦਾ ਪੂਰਾ ਜ਼ੋਰ ਜਿਹੜਾ ਵਾ ਉਹ ਪੰਜਾਬ ਦੇ ਵਿੱਚ ਇਸ ਟਾਈਮ ਚੱਲ ਰਿਹਾ, ਸ਼ਿਵ ਸੈਨਾ ਕਿੱਦਾਂ ਉਹਨੂੰ ਟੱਕਰੂਗੀ?
ਦੇਖੋ, ਸ਼ਿਵ ਸੈਨਾ ਅਸੀਂ ਖਾਲਿਸਤਾਨੀ ਸ਼ਰੇਆਮ ਗੋਲੀਆਂ ਮਾਰ ਸਕਦੇ ਆ, ਹਿੰਦੂਆਂ ਨੂੰ ਟਾਰਗੇਟ ਕਿਲਿੰਗ ਕਰ ਸਕਦੇ, ਅਸੀਂ ਗੋਲੀਆਂ ਤਾਂ ਨਹੀਂ ਕਿਸੇ ਨੂੰ ਮਾਰ ਸਕਦੇ, ਕਿਉਂਕਿ ਹਾਂ ਅਸੀਂ ਪ੍ਰਸ਼ਾਸਨ ਦਾ ਸਹਾਰਾ ਲੈ ਕੇ ਸੰਵਿਧਾਨਿਕ ਤੌਰ ਤੇ, ਲੋਕਤੰਤਰਿਕ ਤੌਰ ਤੇ ਰੋਸ ਪ੍ਰਦਰਸ਼ਨ ਕਰ ਸਕਦੇ, ਉਹਦਾ ਵਿਰੋਧ ਕਰ ਸਕਦੇ ਆ, ਲੇਕਿਨ ਖਾਲਿਸਤਾਨੀ ਇਹ ਲੋਕ ਇਹ ਲੋਕ ਇਹਨਾਂ ਦਾ ਇਹ ਨਹੀਂ ਪਤਾ ਕਿਹੜਾ ਲੀਡਰ ਸਵੇਰੇ ਘਰੋਂ ਬਾਹਰ ਨਿਕਲਣਾ, ਹਿੰਦੂ ਲੀਡਰ ਸ਼ਾਮ ਨੂੰ ਪਤਾ ਨਹੀਂ ਉਹਨੇ ਘਰ ਆਣਾ ਕਿ ਨਹੀਂ ਆਣਾ, ਕਿਉਂਕਿ ਇਹਨਾਂ ਦਾ ਕੀ ਪਤਾ ਕਦੋਂ ਦੀ ਇਹਨਾਂ ਨੇ ਫੀਲਡਿੰਗ ਲਾਈ ਹੈ, ਕਦੋਂ ਦਾ ਉਹਦੇ ਟਾਰਗੇਟ ਕਰਕੇ ਉਹਦੇ ਗੋਲੀਆਂ ਮਾਰ ਦੇਣੀਆਂ। ਅਸੀਂ ਵਿਰੋਧ ਪ੍ਰਦਰਸ਼ਨ ਰਾਹੀਂ ਇਹਨਾਂ ਦਾ ਮੁਕਾਬਲਾ ਕਰ ਸਕਦੇ। ਜੇ ਇਹ ਸੋਚਦੇ ਇਹਨਾਂ ਨਾਲ ਲੜਨਾ, ਦੇਖੋ ਸ਼ਿਵ ਸੈਨਿਕ ਹੈ, ਅਸੀਂ ਸੰਵਿਧਾਨ ਨੂੰ ਮੰਨਣ ਵਾਲੇ ਲੋਕ ਹੈ, ਅਸੀਂ ਲੋਕਤੰਤਰਿਕ ਤਰੀਕੇ ਨਾਲ ਚੱਲਣ ਵਾਲੇ ਲੋਕ, ਅਸੀਂ ਇਸ ਕਰਕੇ ਸੰਵਿਧਾਨਿਕ ਤਰੀਕੇ ਨਾਲ ਇਹਨਾਂ ਦਾ ਵਿਰੋਧ ਕਰਾਂਗੇ।
ਆਖਰੀ ਸਵਾਲ ਤੁਹਾਡਾ, Bunty Shiv Sena Lion ਤੋਂ ਇੱਕ ਯੰਗਸਟਰਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦਾ?
ਮੇਰਾ ਇਹੋ ਹੀ ਆਪਣੇ ਹਿੰਦੂ ਸਨਾਤਨੀਆਂ ਨੂੰ ਹੈ ਕਿ ਆਪਣਾ ਧਰਮ, ਦੇਖੋ ਧਰਮ ਬਚੂਗਾ ਤਾਂ ਸਨਾਤਨ ਬਚੂਗਾ। ਆਪਣੇ ਧਰਮ ਦੇ ਲਈ ਹਮੇਸ਼ਾ ਜਿੱਥੇ ਵੀ ਕੋਈ ਵੀ ਧਰਮ ਦੀ ਗੱਲ ਆਂਦੀ ਹੈ, ਸਾਡੇ ਯੁਵਾ ਵੀਰਾਂ ਨੂੰ ਮੈਂ ਕਹੂੰਗਾ, ਸਨਾਤਨੀਆਂ ਨੂੰ, ਕਿ ਜ਼ਰੂਰ ਉੱਥੇ ਪਹੁੰਚਿਆ ਕਰੋ, ਇਕੱਠੇ ਹੋਇਆ ਕਰੋ। ਜੇ ਤੁਸੀਂ ਇਕੱਠੇ ਨਹੀਂ ਹੋ ਸਕਦੇ, ਸੋਸ਼ਲ ਮੀਡੀਆ ਰਾਹੀਂ ਉਹਦਾ ਪ੍ਰਚਾਰ ਕਰਿਆ ਕਰੋ, ਕਿਉਂਕਿ ਧਰਮ ਹੈ ਤਾਂ ਹਿੰਦੂ ਹੈ। ਦੇਖੋ ਵਪਾਰ ਵਪੂਰ ਸਭ ਖਤਮ ਹੋ ਜਾਣਾ, ਜੇਕਰ ਤੁਹਾਡਾ ਧਰਮ ਨਹੀਂ ਰਿਹਾ ਤਾਂ ਵਪਾਰ ਵੀ ਨਹੀਂ ਰਹਿਣਾ। ਇਸ ਕਰਕੇ ਦੂਜਾ ਮੈਸੇਜ ਮੇਰਾ ਹੈ ਸਾਰੇ ਭਰਾਵਾਂ ਨੂੰ ਕਿ ਨਸ਼ਿਆਂ ਤੋਂ ਦੂਰ ਰਹੋ, ਆਪਣੀ ਜਵਾਨੀ ਜਿਹੜਾ ਵਧੀਆ ਜੀਓ, ਆਪਣੀ ਲਾਈਫ ਨੂੰ ਵਧੀਆ ਇੰਜੋਏ ਕਰੋ, ਨਸ਼ਾ ਪੱਤੇ ਤੋਂ ਬਿਲਕੁਲ ਦੂਰ ਰਹੋ।
ਇਹ ਸਨ ਜੀ ਤੁਹਾਡੀ ਗੱਲਬਾਤ ਆਪਾਂ ਕਰਵਾਈ ਹੈ ਜੀ ਸ਼ਿਵ ਸੈਨਾ Lion ਤੋਂ ਬੰਟੀ ਜੀ ਨਾਲ, ਜਿਨ੍ਹਾਂ ਦਾ ਸੰਦੇਸ਼ ਤੁਹਾਡੇ ਤੱਕ ਪਹੁੰਚ ਚੁੱਕਾ ਹੈ ਕਿ ਆਪਣੇ ਧਰਮ ਲਈ, ਕਿਸੇ ਵੀ ਤੁਸੀਂ ਧਰਮ ਨੂੰ ਮੰਨਦੇ ਹੋ, ਉਹ ਉਹਦੇ ਨਾਲ ਖੜੇ ਰਹੋ, ਮਜ਼ਬੂਤੀ ਨਾਲ ਖੜੇ ਰਹੋ।